ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Takhat Panjab, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ। ਮੇਰੇ ਨਾਲ ਪੰਜਾਬਨਾਮਾ ਦੇ ਸੰਪਾਦਕ ਗੁਰਮਿੰਦਰ ਸਿੰਘ ਸਮਦ ਮੌਜੂਦ ਨੇ। ਪੰਜਾਬ ਸਰਕਾਰ ਦੇ ਅੰਦਰ ਦਿੱਲੀ ਤੋਂ ਕੀ ਹਲਚਲ ਚੱਲ ਰਹੀ ਹੈ ਜਾਂ ਪੰਜਾਬ ਸਰਕਾਰ ਦੇ ਉੱਤੇ ਚੁੱਪ ਰਹਿਣਾ, ਦਿੱਲੀ ਵਾਲੇ ਵੀ ਇਸ ਮਾਮਲੇ ਤੇ ਚੁੱਪ ਨੇ, ਇਹਦਾ ਕੀ ਕਾਰਨ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਸਮਾਂ ਆਉਣ ਤੇ ਇਹਦਾ ਜਵਾਬ ਦੇਣਗੇ ਜਾਂ ਫਿਰ ਪਾਰਟੀ ਦੇ ਅੰਦਰ ਕੋਈ ਬਹੁਤ ਵੱਡੀ ਬਗਾਵਤ ਜਿਹੜੀ ਹੈ ਉਹ ਜਨਮ ਲੈ ਸਕਦੀ ਹੈ? ਮਾਫੀਆ ਨੂੰ ਲੈ ਕੇ ਸਵਾਲ ਉੱਠ ਰਹੇ ਨੇ, ਹਾਈ ਕਮਾਂਡ ਨੇ ਮੁੱਖ ਮੰਤਰੀ ਭਗਵੰਤ ਮਾਨ ਤੱਕ ਪਹੁੰਚ ਕੀਤੀ ਹੈ, ਉਹਦੇ ਵਿੱਚ ਕੀ ਕੁਝ ਹੋਇਆ ਉਹ ਵੀ ਅਸੀਂ ਇਸ ਚਰਚਾ ਦੇ ਵਿੱਚ ਸ਼ਾਮਲ ਕਰਾਂਗੇ। ਪੰਜਾਬ ਇਸ ਮਾਮਲੇ ਨੂੰ ਕਿਸ ਢੰਗ ਨਾਲ ਦੇਖ ਰਿਹਾ, ਪੰਜਾਬ ਦੇ ਲੋਕ ਕਿਵੇਂ ਦੇਖ ਰਹੇ ਨੇ, ਕਿਉਂਕਿ ਬਹੁਤ ਚਾਅ ਦੇ ਨਾਲ ਬਦਲਾਅ ਲਿਆਂਦਾ ਸੀਗਾ, ਤਾਂ ਉਹਦੇ ਵਿੱਚ ਕਿਹੋ ਜਿਹੀਆਂ ਤਬਦੀਲੀਆਂ ਪੰਜਾਬ ਚਾਹੁੰਦਾ ਹੈ ਤੇ ਕੀ ਕੁਝ ਹੋ ਰਿਹਾ ਉਹ ਇਸ ਚਰਚਾ ਦਾ ਹਿੱਸਾ ਹੋਏਗਾ। ਸਵਾਗਤ ਹੈ ਤੁਹਾਡਾ ਸਮਦ ਸਾਹਿਬ।
ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਔਰ Takhat Panjab ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਦਿੱਲੀ ਤੋਂ ਆਉਂਦੀਆਂ aam aadmi party ਦੀ ਲੀਡਰਸ਼ਿਪ ਦੀਆਂ ਜੋ ਅਫਵਾਹਾਂ ਕਹਿ ਲਓ ਜਾਂ ਚਰਚਾਵਾਂ ਕਹਿ ਲਓ ਜਾਂ ਖਬਰਾਂ ਕਹਿ ਲਓ, ਜੋ ਵੀ ਨਾਮ ਦੇ ਦਿੱਤਾ ਜਾਵੇ, ਉਹ ਬਹੁਤ ਤੇਜ਼ ਹੁੰਦਾ ਜਾ ਰਿਹਾ ਸਮੇਂ ਦੇ ਨਾਲ ਨਾਲ ਕਿ ਜੀ ਹੁਣ ਹੋਰ OSD ਹਟਾਉਣੇ ਨੇ, ਮੁੱਖ ਮੰਤਰੀ ਦੇ ਮੀਡੀਆ ਸਲਾਹਕਾਰ ਤੱਕ ਦੇ ਉੱਤੇ ਸਵਾਲ ਉੱਠਣਗੇ ਕਿ ਮੁੱਖ ਮੰਤਰੀ ਭਗਵੰਤ ਮਾਨ ਇਹ ਸਾਰਾ ਕੁਝ ਕਰਨ ਦੇ ਰਹੇ ਨੇ ਜਾਂ ਨਹੀਂ ਕਰਨ ਦੇ ਰਹੇ। ਇਹਦੇ ਵਿਚਾਲੇ ਜਦੋਂ ਪਾਰਟੀ ਦੇ ਅਕਸ ਦੀ ਗੱਲ ਉੱਠਦੀ ਹੈ ਨਾ ਕਿ ਪਾਰਟੀ ਦਾ ਅਕਸ ਜਿਹੜਾ ਉਹ ਜੀ ਪੰਜਾਬ ਦੇ ਅੰਦਰ ਕਿੱਦਾਂ ਦਾ ਜਾ ਰਿਹਾ, aam aadmi party ਦੀ ਸੀਨੀਅਰ ਲੀਡਰਸ਼ਿਪ ਜਾਂ ਕੇਂਦਰੀ ਲੀਡਰਸ਼ਿਪ ਇਹਦੇ ਬਾਰੇ ਕੀ ਸੋਚਦੀ ਹੈ, ਸਮਦ ਸਾਹਿਬ, ਇਸ ਉੱਤੇ ਅਸੀਂ ਚਰਚਾ ਨੂੰ ਅੱਗੇ ਵਧਾਉਣਾ ਚਾਹੁੰਦੇ ਹਾਂ। ਬਾਕੀ ਸਵਾਲ ਨਾਲ ਨਾਲ ਹੋਣਗੇ ਕਿ ਕਿਹਨੂੰ ਕਿੱਥੋਂ ਦਿੱਲੀੋਂ ਲਿਆ ਕੇ ਕਿਉਂ ਫਿੱਟ ਕੀਤਾ ਜਾ ਰਿਹਾ ਜਾਂ ਉਹਨਾਂ ਦਾ ਪਿਛੋਕੜ ਕੀ ਹੈ ਜਾਂ ਇਹਦੇ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਕੀ ਕਹਿਣਗੇ। ਪਰ ਵੱਡਾ ਸਵਾਲ ਇਹੀ ਹੈ ਕਿ 2.5 ਸਾਲ ਦੇ ਕਾਰਜਕਾਲ ਤੋਂ ਬਾਅਦ ਕੇਂਦਰੀ ਲੀਡਰਸ਼ਿਪ ਨੂੰ ਇਹ ਸਮਝ ਆਈ ਹੈ ਕਿ ਪੰਜਾਬ ਦੇ ਵਿੱਚ ਸਾਡਾ ਅਕਸ ਜਿਹੜਾ ਉਹ ਬਹੁਤ ਧੁੰਦਲਾ ਹੁੰਦਾ ਜਾ ਰਿਹਾ ਜਾਂ ਸਾਡੀ ਕਾਰਗੁਜ਼ਾਰੀ ਤੇ ਲੋਕ ਲਗਾਤਾਰ ਸਵਾਲ ਚੁੱਕ ਰਹੇ ਨੇ ਜਾਂ ਸਾਰਾ ਕੁਝ ਨੰਗਾ ਚਿੱਟਾ ਹੋ ਚੁੱਕਿਆ।
ਸੁਖਵਿੰਦਰ ਜੀ, ਹਰ ਇੱਕ ਦੇ ਜ਼ੁਬਾਨ ਦੇ ਉੱਪਰ ਇਹੀ ਸਵਾਲ ਆ ਕਿ ਆਖਿਰ ਅਜਿਹਾ ਕੀ ਹੋਇਆ ਕਿ ਅੰਨਾ ਹਜ਼ਾਰੇ ਦੇ ਉਹਦੇ ਅੰਦੋਲਨ ਚੋਂ ਭ੍ਰਿਸ਼ਟਾਚਾਰ ਦੇ ਖਿਲਾਫ ਇੱਕ ਐਸਾ ਅੰਦੋਲਨ ਵਿੱਢਿਆ ਗਿਆ ਰਾਮਲੀਲਾ ਮੈਦਾਨ ਵਿੱਚ ਦਿੱਲੀ ਦੇ ਕਿ ਪੂਰੇ ਦਾ ਪੂਰਾ ਦੇਸ਼ ਜੁੜ ਗਿਆ। ਫਿਰ ਦੇਸ਼ ਵਾਸੀਆਂ ਨੂੰ ਲੱਗਿਆ ਕਿ ਭ੍ਰਿਸ਼ਟਾਚਾਰ ਨੂੰ ਦੂਰ ਕਰਨ ਲਈ ਜੇਕਰ ਕੋਈ ਚੀਜ਼ ਲਾਮਬੰਦ ਹੋ ਸਕਦੀ ਹੈ ਤਾਂ ਇਸੇ ਅੰਦੋਲਨ ਵਿੱਚੋਂ ਨਿਕਲੀ ਹੋਈ ਪਾਰਟੀ aam aadmi party Delhi ਵਿੱਚ ਸ਼ੁਰੂ ਹੋਈ। ਦਿੱਲੀ ਵਿੱਚ ਸਰਕਾਰ ਬਣਾਈ, ਪਹਿਲਾਂ ਚੌਥਾ ਹਿੱਸਾ, ਫਿਰ 2/3, ਫੇਰ ਜੀ ਉਹਨਾਂ ਨੇ ਹੌਲੀ-ਹੌਲੀ ਕਰਕੇ ਪੂਰੇ ਕਾਬਜ਼ ਹੋ ਗਏ। ਹੁਣ ਸਰਕਾਰ ਦੂਜੀ ਵਾਰ ਫੇਰ ਬਣ ਗਈ।
ਦਿੱਲੀ ਦੇ ਵਿੱਚੋਂ ਹੀ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਮਾਰਕਾ ਮਾਰਦੇ ਨੇ, ਜਦੋਂ ਪਾਰਲੀਮੈਂਟ ਦੇ ਵਿੱਚ 4 ਬੰਦੇ ਮੈਂਬਰ ਪਾਰਲੀਮੈਂਟ ਬਣ ਕੇ ਜਾਂਦੇ ਨੇ। ਫਿਰ ਸਮਾਂ ਉਹ ਵੀ ਆਇਆ ਸੁਖਵਿੰਦਰ, ਜਦੋਂ ਪੰਜਾਬ 2022 ਦੇ ਵਿੱਚ ਜਾਮਨੀ ਭਰਦਾ ਕਿ aam aadmi party ਨੇ ਪੰਜਾਬ ਦੇ ਵਿੱਚ ਸਰਕਾਰ ਬਣਾ ਲਈ ਹੈ। ਦਿੱਲੀ ਵਿੱਚ ਤਾਂ ਪੌਣੀ ਸਰਕਾਰ ਹੈ, ਕਿਉਂਕਿ ਉੱਥੇ ਬਹੁਤ ਜ਼ਿਆਦਾ ਦਖਲਅੰਦਾਜ਼ੀ ਹੈਗੀ ਹੈ ਔਰ ਉਸ ਦਿੱਲੀ ਨੂੰ ਪੂਰੇ ਸੂਬੇ ਦਾ ਰੁਤਬਾ ਵੀ ਹਾਸਲ ਨਹੀਂ ਹੈ। ਪੰਜਾਬ ਪੂਰਾ ਸੂਬਾ ਹੈ ਤੇ ਉਹਦਾ ਮੁੱਖ ਮੰਤਰੀ ਬਣਿਆ bhagwant mann, ਜੋ ਲੋਕਾਂ ਦੀਆਂ ਮੁਸ਼ਕਲਾਂ ਦੇ ਵਿੱਚੋਂ ਚੁਟਕਲੇ ਬਣਾ ਕੇ ਆਪਣਾ ਕਿੱਤਾ ਕਰਦਾ ਸੀ, ਚੁਟਕਲੇ ਸੁਣਾ ਕੇ। ਹੁਣ ਲੋਕਾਂ ਨੂੰ ਉਹ ਚੁਟਕਲੇ ਸੁਣਦੇ ਸੀ, ਵਧੀਆ ਲੱਗਦੇ ਸੀ, ਪਰ ਚੁਟਕਲੇ ਸੁਣ ਕੇ ਮਜ਼ਾ ਲੈ ਲੈਣਾ, ਤੁਹਾਡੀ ਹੀ ਮੁਸ਼ਕਿਲ ਦੇ ਵਿੱਚੋਂ ਇੱਕ ਚੁਟਕਲਾ ਸੁਣਾ ਦੇਣਾ ਲੋਕਾਂ ਨੂੰ ਪਸੰਦ ਆਇਆ। ਪਰ ਲੋਕ ਇੱਥੇ ਗਲਤੀ ਕਰ ਗਏ ਕਿ ਉਹ ਚੁਟਕਲੇ ਸੁਣਾਉਣ ਵਾਲਾ ਉਹਨਾਂ ਦੇ ਦੁੱਖਾਂ ਦੇ ਹੱਲ ਨਹੀਂ ਦੇ ਸਕਿਆ, ਨਾ ਤਾਂ ਮੈਨੀਫੈਸਟੋ 'ਚ ਦੇ ਸਕਿਆ ਤੇ ਨਾ ਹੀ ਸਰਕਾਰ ਬਣਾਉਣ ਤੋਂ ਬਾਅਦ ਦੇ ਸਕਿਆ। ਹੁਣ ਆ ਜਾਓ ਕਿ ਜਦੋਂ ਅੰਨਾ ਹਜ਼ਾਰੇ ਦਾ ਅੰਦੋਲਨ ਹੁੰਦਾ, ਉਦੋਂ ਬਾਅਦ aam aadmi party ਬਣਦੀ ਹੈ, ਉਹਦਾ ਅਕਸ ਕਿੱਡਾ ਵੱਡਾ ਸੀ। ਤੇ ਫਿਰ ਉਸੇ ਪਾਰਟੀ ਦੇ ਉੱਪਰ ਦਿੱਲੀ ਵਿੱਚ ਹੀ ਸ਼ਰਾਬ ਦਾ ਧੰਦਾ ਕਰਨ ਦਾ, ਸਕੈਮ ਦਾ ਵੱਡਾ ਦੋਸ਼ ਲੱਗਦਾ। ਫਿਰ ਉਹਦੇ ਵਿੱਚ ਸਭ ਤੋਂ ਪਹਿਲਾਂ ਜਿਹੜੀ ਗ੍ਰਿਫਤਾਰੀ ਹੁੰਦੀ ਆ, ਉਹ ਹੁੰਦੀ ਆ ਸੁਖਵਿੰਦਰ ਵਿਜੇ ਨਾਇਰ। ਵਿਜੇ ਨਾਇਰ ਇੱਕ ਐਸਾ ਬੰਦਾ, ਵਾਹਦ ਬੰਦਾ ਜੋ ਇਹਨਾਂ ਦਾ PR manager ਸੀ, aam aadmi party ਦਾ PR ਦੇਖਣ ਵਾਲਾ, ਜੋ ਇਹਨਾਂ ਨੇ ਸਾਰਾ ਇਲੈਕਸ਼ਨਾਂ ਵਿੱਚ ਕੀਤਾ ਜਾਂ ਮੀਡੀਆ ਵਿੱਚ ਖੇਡੇ, ਉਹ ਸਾਰਾ ਦਾ ਸਾਰਾ ਵਿਜੇ ਨਾਇਰ ਨੇ ਕੀਤਾ, ਕਿਉਂਕਿ ਉਹਦੀ ਬੈਕਗ੍ਰਾਉਂਡ ਇਵੈਂਟ ਮੈਨੇਜਮੈਂਟ ਦੀ ਸੀ। ਹਾਲਾਂਕਿ ਇਵੈਂਟ ਮੈਨੇਜਮੈਂਟ ਕਰਦੇ ਹੋਏ ਉਹਦੇ ਉੱਤੇ ਮੋਲੈਸਟੇਸ਼ਨ ਲੈਵਲ ਦੇ ਕੁੜੀਆਂ ਵੱਲੋਂ ਵੱਡੇ ਦੋਸ਼ ਲੱਗਦੇ ਰਹੇ ਨੇ, ਪਰ ਉਹ ਅਰਵਿੰਦ kejriwal ਦਾ ਸੱਜਾ ਹੱਥ ਬਣਦਾ ਤੇ ਖੱਬਾ ਹੱਥ ਬਣਦਾ ਵੈਭਵ, ਠੀਕ ਆ ਨਾ, ਤੇ ਉਹ ਦੋਨੋਂ ਜਾਣੇ ਰਲ ਕੇ ਚਲਾਉਂਦੇ ਨੇ। ਹੁਣ ਇਦੂ ਬਾਅਦ ਪੰਜਾਬ ਦੇ ਵਿੱਚ ਉਹੀ ਦੋਸ਼ ਸਰਕਾਰ ਨੂੰ ਲੱਗਦੇ ਨੇ, ਮਾਈਨਿੰਗ ਖੁੱਲੀ ਚੱਲ ਰਹੀ ਆ, ਜਿਹਦੇ ਲਈ ਤੁਸੀਂ ਫਾਈਨਾਂਸ ਮਿਨਿਸਟਰ ਪੰਜਾਬ ਨੂੰ ਸਿੱਧਾ ਸਿੱਧਾ ਦੋਸ਼ੀ ਮੰਨ ਸਕਦੇ ਹੋ, ਕਿਉਂਕਿ ਐਕਸਾਈਜ਼ ਐਂਡ ਟੈਕਸੇਸ਼ਨ ਉਹਦੇ ਕੋਲੇ ਹੈਗਾ ਤੇ ਉਹ ਜਿੱਥੇ ਲੂਪ ਹੋਲ ਸ਼ੁਰੂ ਹੁੰਦੇ ਨੇ, ਸਭ ਤੋਂ ਪਹਿਲਾਂ ਉਸੇ ਮੰਤਰਾਲਿਆਂ 'ਚ ਸ਼ੁਰੂ ਹੁੰਦੇ ਨੇ। ਸ਼ਰਾਬ ਦੀ ਪਾਲਿਸੀ ਪੰਜਾਬ ਦੀ ਵੀ ਦਿੱਲੀ ਵਾਲੀ ਕਾਪੀ ਕਰਕੇ ਲਾਈ ਤੇ ਮੁੜ ਕੇ ਜਿਸ ਤਰੀਕੇ ਨਾਲ ਸ਼ਰਾਬ ਦੇ ਵਿੱਚ ਠੇਕੇ ਦਿੱਤੇ ਗਏ ਜਾਂ ਇਸ ਵੇਲੇ ਜੋ ਸ਼ਰਾਬ ਦੀ ਪਾਲਿਸੀ ਚੱਲ ਰਹੀ ਆ, ਔਰ ਜਿਹੜੇ ਐਕਸਾਈਜ਼ ਦੇ ਅਫਸਰਾਂ ਦੇ ਉੱਪਰ ਪਰਚੇ ਹੋਏ ਨੇ, ਜਿਨ੍ਹਾਂ ਦੇ ਖਿਲਾਫ ਐਕਸਾਈਜ਼ ਦੇ ਹੀ ਬੰਦਿਆਂ ਨੇ FIR 'ਚ ਨਾਮ ਲਿਖਾਏ ਹੋਏ ਨੇ, ਆਪਣਾ ਕੇਸ ਸਬਮਿਟ ਨੇ, ਜਿਹੜੀ ਪੁਲਿਸ ਰਿਪੋਰਟ ਵਿੱਚ ਅਦਾਲਤਾਂ ਵਿੱਚ ਸਬਮਿਟ ਨੇ, ਉਹਨਾਂ ਲੋਕਾਂ ਨੂੰ ਹੀ ਹਰਪਾਲ ਚੀਮੇ ਨੇ ਮੂਹਰੇ ਕੀਤਾ। ਔਰ ਆਖਿਰਕਾਰ ਕੀ ਹੋਇਆ? ਅੱਜ ਪੰਜਾਬ ਸਰਕਾਰ ਮਾਈਨਿੰਗ ਨੂੰ ਲੈ ਕੇ ਚੇਤਨ ਸਿੰਘ ਜੋੜੇ ਮਾਜਰਾ, ਹਾਂਜੀ ਤੁਹਾਡਾ ਪਠਾਨ ਮਾਜਰਾ, ਇਹ ਮਾਈਨਿੰਗ, ਇਹ ਸਾਰੇ ਭਗਵੰਤ ਮਾਨ ਦੇ ਕਲੋਜ਼ ਬੰਦੇ ਨੇ। ਮਤਲਬ ਕਿ ਭਗਵੰਤ ਮਾਨ ਸਾਹਿਬ ਆਪਣੇ ਆਪ ਨੂੰ ਤਾਂ ਇਮਾਨਦਾਰ ਕਹਾ ਰਹੇ ਨੇ, ਪਰ ਆਪਦੇ ਨਾਲ ਦੇ ਸੱਜੇ ਖੱਬੇ, ਇੱਥੋਂ ਤੱਕ ਕਿ ਉਹਨਾਂ ਦੇ ਪਰਿਵਾਰ ਦੇ ਉੱਪਰ ਵੀ ਇਲਜ਼ਾਮ ਲੱਗਦੇ ਨੇ ਕਿ ਪੰਜਾਬ ਬੇਲਗਾਮ ਹੋ ਕੇ ਭ੍ਰਿਸ਼ਟਾਚਾਰ ਦਾ ਮੁੱਖ ਕੇਂਦਰ ਬਣ ਗਿਆ। ਜਾਲੀ ਬਿਲਿੰਗ ਦਾ ਕਿੱਡਾ ਵੱਡਾ ਅੱਡਾ ਪੰਜਾਬ ਬਣ ਚੁੱਕਿਆ ਹੈਗਾ। ਐਕਸਾਈਜ਼ ਦੀ ਜਿਹੜੀ ਗੱਲ ਹੈ 39,000 ਕਰੋੜ ਦੀ ਲੀਕੇਜ ਦੀ ਕਰਦੇ ਸੀ, ਕੀ ਅੱਜ ਲੋਕਾਂ ਨੇ ਮੰਨ ਨਹੀਂ ਲਿਆ ਕਿ ਉਹ 39,000 ਕਰੋੜ ਲੀਕ ਤਾਂ ਉਵੇਂ ਹੀ ਹੋ ਰਿਹਾ, ਪਰ ਅੱਗੇ ਲੀਕ ਹੋ ਕੇ ਉਹ ਕਾਂਗਰਸ ਦੇ ਖੇਤਾਂ ਵਿੱਚ ਜਾਂਦਾ ਸੀ, ਉਹ ਤੋਂ ਪਹਿਲਾਂ ਉਹ ਅਕਾਲੀਆਂ ਦੇ ਖੇਤਾਂ 'ਚ ਜਾਂਦਾ ਸੀ ਤੇ ਹੁਣ aam aadmi party ਦੇ ਵਾਹਣਾਂ 'ਚ ਜਾਣ ਲੱਗ ਗਿਆ। ਹੁਣ ਇਹਨਾਂ ਦੀਆਂ ਫਸਲਾਂ ਵੀ ਉੱਗ ਜਾਣਗੀਆਂ ਤੇ ਆਉਂਦੇ ਦਿਨਾਂ ਵਿੱਚ ਇਹਨਾਂ ਦੇ ਵੀ ਖੇਤ ਬਣ ਜਾਣਗੇ। ਸੋ ਅਕਸ ਨੂੰ ਬਣਾਉਣਾ ਤੇ ਅਕਸ ਨੂੰ ਬਣਾਏ ਰੱਖਣਾ ਇਹ ਉਹਨਾਂ ਦੇ ਉੱਪਰ ਹੀ ਲੱਗਦਾ ਹੈਗਾ ਜਿਹੜੇ ਮਸ਼ਾਲਾਂ ਲੈ ਕੇ ਤੁਰਦੇ ਨੇ ਕਿ ਅਸੀਂ ਮੁਲਕ ਦੇ ਵਿੱਚ ਨਿਆਂ ਅਤੇ ਕਾਨੂੰਨ ਦਾ ਰਾਜ ਪੈਦਾ ਕਰਾਂਗੇ, ਪਰ ਉਹ ਕਰਨ ਵਿੱਚ ਅਸਫਲ ਰਹਿੰਦੇ ਨੇ, ਜਿਹਦੇ ਵਿੱਚ ਮੁੱਖ ਦੋਸ਼ੀ ਭਗਵੰਤ ਮਾਨ ਹੀ ਰਹੇਗਾ ਪੰਜਾਬੀਆਂ ਦੇ ਲਈ। ਅਰਵਿੰਦ kejriwal ਉਹਦੇ ਨਾਲ ਖੜਾ ਮਿਲੇਗਾ। ਸੁਖਵਿੰਦਰ,
ਆਖਿਰਕਾਰ ਇੱਕ ਹੋਰ ਗੱਲ ਹੈ ਨਾ ਕਿ ਜਦੋਂ ਅਸੀਂ ਮਾਫੀਆ ਦੀ ਗੱਲ ਕਰਦੇ ਹਾਂ ਸਮਦ ਸਾਹਿਬ, ਕਿ ਹਾਈਕਮਾਨ ਨੇ ਸੀਰੀਅਸ ਕਿਉਂ ਨਹੀਂ ਲਿਆ? ਜੇ ਹਾਈਕਮਾਨ ਨਹੀਂ ਸੀਰੀਅਸ ਲੈਂਦੀ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਇਹਨੂੰ ਉਸ ਤਰੀਕੇ ਨਾਲ ਸੀਰੀਅਸ ਕਿਉਂ ਨਹੀਂ ਲਿਆ? ਜਾਂ ਫਿਰ ਉਹ ਬਹੁਤ ਕੁਝ ਆਪਣੇ ਅੰਦਰ ਸਮੇਟੀ ਬੈਠੇ ਨੇ, ਜਿਹੜਾ ਸਮਾਂ ਆਉਣ ਤੇ ਕਿ ਹਾਈਕਮਾਨ ਨੂੰ ਅੱਖਾਂ ਕੱਢਣ ਲਈ ਕਾਫੀ ਆ, ਸਮਾਂ ਆਉਣ ਤੇ ਉਹਨੂੰ ਬਾਹਰ ਕੱਢਿਆ ਜਾਵੇਗਾ ਜਾਂ ਉਸ ਤਰੀਕੇ ਨਾਲ ਲੋਕਾਂ ਦੇ ਸਾਹਮਣੇ ਰੱਖਿਆ ਜਾਵੇਗਾ ਕਿ ਮੇਰੇ ਤੇ ਕਿੱਦਾਂ ਦਾ ਪ੍ਰੈਸ਼ਰ ਸੀਗਾ ਜਾਂ ਮੈਨੂੰ ਕਿੱਦਾਂ ਵਰਤਿਆ ਗਿਆ। ਮੈਂ ਕੁੰਵਰ ਵਿਜੇ ਪ੍ਰਤਾਪ ਦੇ ਉਸ ਬਿਆਨ ਦੀ ਗੱਲ ਕਰ ਰਿਹਾ ਜਿਹੜਾ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਸ਼ਰੇਆਮ ਦਿੱਤਾ ਕਿ ਪੰਜਾਬ ਨੂੰ ਮਾਫੀਆ ਰਨ ਕਰ ਰਿਹਾ। ਉਧਰੋਂ ਸਪੀਕਰ ਸਾਹਿਬ ਨੇ ਉਹਨਾਂ ਨੂੰ ਪੁੱਛਿਆ ਤੇ ਇਧਰੋਂ ਉਹਨਾਂ ਨੇ ਜਵਾਬ ਦਿੱਤਾ। ਤਾਂ ਇਹ ਬਹੁਤ ਵੱਡਾ ਮਤਲਬ ਕਿ ਪੰਜਾਬ ਦੇ ਵਿੱਚ ਇੱਕ ਮੁੱਦਾ ਬਣਦਾ ਕਿ ਜਦੋਂ ਸਰਕਾਰ ਦਾ ਨੁਮਾਇੰਦਾ MLA ਬਹੁਤ ਵੱਡੇ ਪੱਧਰ ਤੇ ਇਹ ਇਲਜ਼ਾਮ ਲਾਉਂਦਾ ਆ, ਭ੍ਰਿਸ਼ਟਾਚਾਰ ਦੇ ਇਲਜ਼ਾਮ, ਸਪੀਕਰ ਸਾਹਿਬ ਨੇ ਆਪ ਕਿਹਾ ਕਿ ਦੇਖੋ ਕਾਲੀਆਂ ਭੇਡਾਂ ਬੈਠੀਆਂ, ਤਾਂ ਇਹਨੂੰ ਸੀਰੀਅਸ ਕਿਉਂ ਨਹੀਂ ਲਿਆ ਗਿਆ, ਇਹਦੇ ਉੱਤੇ ਪਰਦਾ ਕਿਉਂ ਪਾਇਆ ਗਿਆ? ਉਹ ਗੱਲ ਲੋਕਾਂ ਦੇ ਵਿੱਚ ਚਲੀ ਗਈ ਕਿ ਮਾਫੀਆ ਜੇ ਸਰਕਾਰ ਚਲਾ ਰਿਹਾ ਤੇ ਮੁੱਖ ਮੰਤਰੀ ਭਗਵੰਤ ਮਾਨ ਉੱਤੇ ਬੈਠੇ ਕੀ ਕਰਦੇ ਨੇ, ਉਹ ਕਿਹੜਾ ਮਾਫੀਆ ਹੈ, ਕੀ ਉਹਨੂੰ ਕਦੇ ਨੰਗਾ ਕੀਤਾ ਜਾਊਗਾ ਜਾਂ ਫਿਰ ਜਿਹੜਾ ਪੈਸੇ ਦਾ ਫਲੋ ਹੈ, ਕਿਉਂਕਿ ਜਿਹੜਾ ਮਾਫੀਆ ਦੇ ਜ਼ਰੀਏ ਪੈਸਾ ਇਕੱਠਾ ਹੁੰਦਾ ਜਿਵੇਂ ਵੀ ਚੱਲਦਾ ਆ, ਕਿ ਉਹ ਕਿੱਧਰ ਨੂੰ ਜਾ ਰਿਹਾ, ਜੇ ਉਹ ਦਿੱਲੀ ਵੱਲ ਨੂੰ ਜਾ ਰਿਹਾ ਤਾਂ ਉਹ ਕਿਵੇਂ ਜਾ ਰਿਹਾ, ਉਹਦੇ ਸੋਰਸ ਕਿਹੜੇ ਨੇ, ਜੇ ਉਹ ਮਾਫੀਏ ਜਿਹੜਾ ਮਤਲਬ ਚਲਾ ਰਹੇ ਨੇ, ਜੇ ਉਹਨਾਂ ਦੇ ਘਰਾਂ ਤੱਕ ਜਾ ਰਿਹਾ, ਕੀ ਉਹਦੀ ਕਦੇ ਜਾਂਚ ਪੜਤਾਲ ਹੋਏਗੀ, ਕਦੇ ਏਜੰਸੀਆਂ ਆ ਕੇ ਉਹਨੂੰ ਵੇਖਣਗੀਆਂ ਜਾਂ ਵਿਜੀਲੈਂਸ ਕਦੇ ਵੇਖੇਗੀ, ਕੀ ਉਹਦੇ ਵੱਲ ਨੂੰ ਹੱਥ ਪਾਇਆ ਜਾਵੇਗਾ ਜਾਂ ਕਿਉਂ ਨਹੀਂ ਪਾਇਆ ਜਾ ਰਿਹਾ, ਜੇ ਕੁੰਵਰ ਵਿਜੇ ਪ੍ਰਤਾਪ ਵਰਗੇ ਵੀ ਖੁਲਾਸੇ ਕਰਦੇ ਨੇ।
ਇਹਦੇ ਦੋ ਜਵਾਬ ਨੇ ਸੁਖਵਿੰਦਰ। ਇੱਕ ਤਾਂ aam aadmi party ਦੇ ਅੰਦਰੋਂ ਹੀ ਜਵਾਬ ਪੈਦਾ ਹੁੰਦਾ ਤੇ ਇੱਕ ਭਾਰਤੀ ਰਾਜਨੀਤੀ ਦੇ ਵਿੱਚੋਂ ਜਵਾਬ ਪੈਦਾ ਹੁੰਦਾ। ਪਹਿਲਾਂ ਮੈਂ ਭਾਰਤੀ ਰਾਜਨੀਤੀ ਦੇ ਵਿੱਚੋਂ ਜਵਾਬ ਜਿਹੜਾ ਪੈਦਾ ਹੁੰਦਾ ਉਹਦਾ ਜ਼ਿਕਰ ਕਰਦਾ। ਤੁਸੀਂ ਦੇਖੋ, ਸਾਡੇ ਮੁਲਕ ਦੇ ਵਿੱਚ ਮੁੱਖ ਤੌਰ ਦੇ ਉੱਪਰ ਕਾਂਗਰਸ ਪਾਰਟੀ ਹੀ ਸਭ ਤੋਂ ਵੱਡੀ ਪਾਰਟੀ ਰਹੀ ਹੈ। ਸਮੇਂ ਦੇ ਨਾਲ ਉਹਦੇ ਵਿੱਚ ਜੋ ਵਿਘਟਨ ਹੋਏ, ਭਾਜਪਾ ਪਿਛਲੇ 12 ਸਾਲ ਤੋਂ ਰਾਜ ਕਰ ਰਹੀ ਹੈ, 11 ਸਾਲ ਤੋਂ, ਉਹਦਾ ਕਾਰਨ ਕੀ ਹੈ? ਹਾਲਾਂਕਿ ਉਹਦੇ ਵਿੱਚ 5 ਸਾਲ ਅਲੱਗ ਨੇ ਵਾਜਪਾਈ ਸਾਹਿਬ ਦੇ ਵੀ। ਉਹਦਾ ਕਾਰਨ ਇਹੀ ਸੀ, ਜਦੋਂ ਮਨਮੋਹਨ ਸਿੰਘ ਦੂਸਰੀ ਟਰਮ ਚਲਾ ਰਹੇ ਸੀ ਤਾਂ ਕੀ ਉਹਨਾਂ ਦੇ ਨਾਲ ਜਿਹੜੀਆਂ ਸਹਿਯੋਗੀ ਪਾਰਟੀਆਂ ਸੀ, ਉਹ ਕੋਜ਼ੀ ਕੀ ਨਾਂ ਸੀ ਉਹਦਾ, ਸਾਊਥ ਇੰਡੀਅਨ ਦੀ ਡੀ ਰਾਜਾ, ਤੇ ਉਹ ਜਿਹੜੇ ਸਾਊਥ ਇੰਡੀਅਨ ਕਿੱਡੇ ਵੱਡੇ ਵੱਡੇ ਇਲਜ਼ਾਮ ਲੱਗੇ ਸੀਗੇ, ਜਾਂ ਪੰਜਾਬ ਦੇ ਵਿੱਚ ਵੀ ਉਹ ਚੀਜ਼ਾਂ ਇਲਜ਼ਾਮ ਸੀ, ਬਿਹਾਰ ਵਿੱਚ ਵੀ ਲੱਗੇ, ਔਰ ਜਿਹੜੇ ਉਹਨਾਂ ਦੇ ਸੀ ਉਸ ਤੋਂ ਬਾਅਦ ਕਿਸ ਲੈਵਲ ਤੱਕ ਗਏ, ਰੇਲਵੇ ਦੇ ਮਮਤਾ ਬੈਨਰਜੀ ਉੱਪਰ ਵੀ ਸੀਗੇ। ਔਰ ਇਹੀ ਕਾਰਨ, ਤੁਸੀਂ ਲਾਲੂ ਦਾ ਫੋਡਰ ਸਕੈਮ ਲੈ ਲਓ, ਤੁਸੀਂ ਚੌਟਾਲੇ ਦਾ ਮਾਸਟਰਾਂ ਦੀ ਭਰਤੀ ਲੈ ਲਓ, ਆਪਣੇ ਐਕਸਾਈਜ਼ ਇੰਸਪੈਕਟਰਾਂ ਦੀ ਭਰਤੀ ਲੈ ਲਓ, PCS ਦੀ ਭਰਤੀ ਲੈ ਲਓ, ਹਰਿਆਣਾ ਤਾਂ ਭਰਿਆ ਪਿਆ। ਪੰਜਾਬ ਦੇ ਵਿੱਚ ਵੀ ਇਸੇ ਤਰੀਕੇ ਨਾਲ ਸਰਕਾਰੀ ਕਾਲਜਾਂ ਦੇ ਪ੍ਰੋਫੈਸਰਾਂ ਨੂੰ ਪਿਛਲੇ ਰਸਤੇ ਤੋਂ ਅੰਦਰ ਵਾੜਨ ਦੀਆਂ ਗੱਲਾਂ, ਯੂਨੀਵਰਸਿਟੀਆਂ ਵਿੱਚ ਧੱਕੇ ਨਾਲ ਵਾੜਨ ਦੀਆਂ ਗੱਲਾਂ, ਔਰ ਛੋਟੀ-ਛੋਟੀਆਂ ਨੌਕਰੀਆਂ ਦੇ ਬਦਲੇ ਜਿਸ ਪੱਧਰ ਦੇ ਉੱਪਰ ਕੰਮ ਹੋਇਆ, ਵੱਡੇ ਸਕੈਮ ਹੋਏ ਨੇ, ਫਿਰ ਉਸੇ ਤਰੀਕੇ ਨਾਲ ਜੈਲਲਤਾ ਵੀ ਕਰਦੀ ਰਹੀ ਹੈਗੀ ਆ। ਸੋ ਇਹ ਜਿਹੜੀਆਂ ਛੋਟੀਆਂ ਖੇਤਰੀ ਪਾਰਟੀਆਂ ਨੇ, ਇਹਨਾਂ ਦੇ ਵਿੱਚ ਕਿਉਂਕਿ ਇਹਨਾਂ ਦਾ ਕੈਡਰ ਲੈਵਲ ਬਹੁਤ ਛੋਟਾ ਹੁੰਦਾ ਔਰ ਉਹਨਾਂ ਦੀ ਸੰਖਿਆ ਬਹੁਤ ਥੋੜੀ ਹੁੰਦੀ ਆ, ਤੇ ਉਹਦੇ ਲਈ ਪਾਰਟੀ ਨੂੰ ਚਲਾਉਣ ਲਈ ਵੱਡਾ ਸਰਮਾਇਆ ਚਾਹੀਦਾ ਹੁੰਦਾ, ਕਿਉਂਕਿ ਇਹਨਾਂ ਨੇ ਲੜਾਈ ਤਾਂ ਰਾਸ਼ਟਰੀ ਪਾਰਟੀ ਨਾਲ ਕਰਨੀ ਹੁੰਦੀ ਆ। ਫਿਰ ਇਹਨਾਂ ਕੋਲ ਇੱਕੋ ਹੀ ਰਾਹ ਬਚਦਾ ਜੋ ਕਿ ਅਕੀਦਤ ਨੂੰ ਵੇਚ ਕੇ ਹੀ ਚੁਣਿਆ ਜਾ ਸਕਦਾ, ਉਹ ਹੈ ਭ੍ਰਿਸ਼ਟਾਚਾਰ ਦਾ ਰਸਤਾ। ਔਰ ਜਦੋਂ ਪਾਰਟੀਆਂ ਅਕੀਦਤ ਨੂੰ, ਐਥਿਕਸ ਨੂੰ ਵੇਚ ਦਿੰਦੀਆਂ ਨੇ, ਫਿਰ ਭ੍ਰਿਸ਼ਟਾਚਾਰ ਉਹਨਾਂ ਨੂੰ ਚਾਰੇ ਪਾਸਿਓਂ ਘੇਰ ਲੈਂਦਾ ਹੈਗਾ। ਸਾਡੀ ਗੁਰਬਾਣੀ ਵੀ ਕਹਿੰਦੀ ਆ ਨਾ ਕਿ ਤਪੋ ਰਾਜ ਰਾਜੋ ਨਰਕ, ਰਾਜੋ ਨਰਕ ਮਤਲਬ ਕਿ ਤੁਸੀਂ ਰਾਜ ਕਰਨ ਲਈ ਜਦੋਂ ਧਰਮ ਦੇ ਨਾਂ ਨੂੰ ਛੱਡ ਦਿੰਦੇ ਹੋ, ਤਪ ਤਾਂ ਧਰਮ ਦੇ ਵਿੱਚੋਂ ਹੀ ਆ ਨਾ, ਪਰ ਜਦੋਂ ਤੁਸੀਂ ਧਰਮ ਨੂੰ ਛੱਡ ਦਿੰਦੇ ਹੋ ਫਿਰ ਤੁਹਾਡੇ ਮੂਹਰੇ ਨਰਕ ਹੀ ਰਹਿ ਜਾਂਦਾ, ਕਿਉਂਕਿ ਤੁਸੀਂ ਭ੍ਰਿਸ਼ਟਾਚਾਰ ਦੇ ਵਿੱਚ ਬੈਠ ਕੇ ਇਸ ਤਰ੍ਹਾਂ ਦੇ ਗਲਤ ਕੰਮ ਕਰਦੇ ਹੋ, ਫਿਰ ਤੁਹਾਡੇ ਪੱਲੇ ਕੀ ਪੈਂਦਾ? ਉਹ aam aadmi party ਦੀ ਐਗਜ਼ਾਮਪਲ ਆ। ਮੇਰਾ ਦੂਜਾ ਉੱਤਰ ਹੋਵੇਗਾ, ਇਸ ਵੇਲੇ aam aadmi party ਦੇ ਉੱਪਰ ਜਿਸ ਤਰੀਕੇ ਦਾ ਗਲਬਾ kejriwal ਸਾਹਿਬ ਨੇ ਬਣਾ ਰੱਖਿਆ, ਉਹ ਕਿਸੇ ਕਿਸੇ ਨੂੰ ਕੋਈ ਵੀ ਨਜ਼ਰਅੰਦਾਜ਼ ਨਹੀਂ ਕਰਦਾ। ਹਰ ਤਰੀਕੇ ਨਾਲ ਉਹਨਾਂ ਦਾ ਹੁਕਮ ਦਿੱਲੀ ਵਿੱਚ ਤਾਂ ਇੰਪੋਜ਼ ਹੁੰਦਾ ਹੀ ਹੁੰਦਾ, ਪੰਜਾਬ ਦੇ ਵਿੱਚ ਵੀ ਹੁੰਦਾ, ਔਰ ਉਹਨਾਂ ਦੇ ਹੁਕਮਾਂ ਨੂੰ ਬਾਰ-ਬਾਰ ਲਾਗੂ ਕਰਨਾ bhagwant mann ਦਾ ਸਾਹ ਘੁੱਟਦਾ, ਕਦੇ ਤਾਂ ਘੁੱਟਦਾ ਆ ਕੇ ਬੰਦੇ ਦਾ। ਦੇਖੋ, ਇੱਕ ਵਾਰ ਤਾਂ ਉਹ ਪੱਗ ਰੱਖ ਕੇ ਆ ਗਿਆ kejriwal ਦੇ ਪੈਰਾਂ ਵਿੱਚ, ਪੰਜਾਬ ਦੀ ਗੱਦੀ ਤੇ ਉੱਪਰ ਬੈਠ ਗਿਆ, ਪਰ ਹੁਣ ਪੰਜਾਬ ਨੂੰ ਚਲਾਉਣਾ ਤਾਂ ਜ਼ਿੰਮੇਵਾਰੀ ਭਗਵੰਤ ਮਾਨ ਦੀ ਆ ਨਾ। ਲੋਕਾਂ ਨੇ ਵੋਟਾਂ ਤਾਂ ਉਹਦੇ ਮੂੰਹ ਨੂੰ ਹੀ ਪਾਈਆਂ ਨੇ, ਚਾਹੇ ਉਹਦੇ ਚੁਟਕਲੇ ਸੁਣ ਕੇ ਪਾਈਆਂ ਨੇ ਜਾਂ ਉਹਦੇ ਚੁਟਕਲਿਆਂ ਵਿੱਚੋਂ ਕੁਝ ਸੱਚਾਈਆਂ ਲੱਭਣ ਵਾਲੇ ਲੋਕਾਂ ਨੂੰ ਆਸਾਂ ਜਾਗੀਆਂ ਤੇ ਉਹਨਾਂ ਨੇ ਉਹਨਾਂ ਨੂੰ ਪਾਤਾ। ਸੋ ਪੰਜਾਬ ਦੇ ਵਿੱਚ ਜਦੋਂ ਭਗਵੰਤ ਮਾਨ ਨੂੰ ਇਹ ਅਹਿਸਾਸ ਹੋਣ ਲੱਗ ਗਿਆ ਕਿ ਉਹ ਖਾਲੀ ਹੱਥ ਬੈਠਾ ਗੱਦੀ ਦੇ ਉੱਪਰ, ਉਹਦੇ ਪੱਲੇ ਕੁਝ ਨਹੀਂ। ਫਿਰ ਉਹ ਇੱਕ ਦਵੰਦ ਸ਼ੁਰੂ ਹੁੰਦਾ ਜਿਹਨੂੰ ਆਖਿਰਕਾਰ ਠੰਡੀ ਲੜਾਈ ਦਾ ਨਾਮ ਵੀ ਦਿੱਤਾ ਜਾਂਦਾ, ਕੋਲਡ ਵਾਰ। kejriwal ਤੇ bhagwant mann ਦੋਨਾਂ ਵਿੱਚੋਂ ਪੰਜਾਬ ਦੇ ਵਿੱਚ ਵੱਡਾ ਕੌਣ? ਵੱਡਾ kejriwal ਬਣ ਰਿਹਾ। ਔਰ ਉਸੇ ਕਸ਼ਮਕਸ਼ ਦੇ ਵਿੱਚ ਪੰਜਾਬ ਦੇ ਇਸ਼ਤਿਹਾਰਬਾਜ਼ੀ ਦਾ ਬਜਟ ਵੀ 800-900 ਕਰੋੜ ਦੇ ਉੱਪਰ ਚਲਾ ਗਿਆ। ਔਰ ਉਹ ਬਜਟ ਵਰਤਿਆ ਕਿੱਥੇ ਜਾ ਰਿਹਾ? ਉਹ ਬਜਟ ਵਰਤਿਆ ਜਾ ਰਿਹਾ ਪੰਜਾਬ ਤੋਂ ਬਾਹਰ aam aadmi party ਨੂੰ ਚਮਕਾਉਣ ਲਈ। ਪੰਜਾਬ ਤੋਂ ਬਾਹਰ ਬੰਗਾਲ ਦੇ ਵਿੱਚ, ਅਸਾਮ ਦੇ ਵਿੱਚ, ਹਾਂਜੀ, ਆਪਣੇ ਅਰੁਣਾਚਲ ਪ੍ਰਦੇਸ਼, ਆਂਧਰਾ ਪ੍ਰਦੇਸ਼, ਤਮਿਲਨਾਡੂ ਦੇ ਅਖਬਾਰਾਂ ਦੇ ਵਿੱਚ ਉਹਨਾਂ ਦੀਆਂ ਲੈਂਗੁਏਜਸ ਦੇ ਵਿੱਚ aam aadmi party ਦੇ ਇਸ਼ਤਿਹਾਰ ਛਪਦੇ ਨੇ, DPR ਵੱਲੋਂ ਜਾਰੀ ਕੀਤੇ ਹੁੰਦੇ ਨੇ, ਤੇ ਉਹਦਾ ਫਾਇਦਾ ਤਾਂ ਫਿਰ aam aadmi party ਦੀ ਲੋਕਲ ਸੈੱਲ ਨੂੰ ਹੀ ਹੋਏਗਾ ਨਾ, ਪਰ ਖਰਚਾ ਤਾਂ ਪੰਜਾਬ ਸਰਕਾਰ ਦਾ ਹੋ ਰਿਹਾ। ਅਮਰਿੰਦਰ ਤੇ navjot sidhu ਵੇਲੇ ਦਾ ਜੋ ਲੜਾਈ ਸੀ ਠੰਡੀ ਜੰਗ ਦੀ, ਕਿ ਅਮਰਿੰਦਰ ਨੇ ਪੂਰੇ ਦਾ ਪੂਰਾ ਗਲਬਾ ਪਕੜਿਆ ਹੋਇਆ ਸੀ, ਉਹੀ ਲੜਾਈ ਇਸ ਵੇਲੇ ਅਰਵਿੰਦ kejriwal ਤੇ ਅਮਰਿੰਦਰ ਉਹਦੇ ਵਿੱਚ ਆਪਣੇ bhagwant mann ਦੇ ਵਿਚਕਾਰ ਆ। ਔਰ ਇਸ ਨੂੰ ਕਿਸੇ ਨਾ ਕਿਸੇ ਕਿਨਾਰੇ ਤਾਂ ਲੱਗਣਾ ਹੀ ਪੈਣਾ, ਕਿਉਂਕਿ ਜੇ bhagwant mann ਨੇ ਪੰਜਾਬ ਦੇ ਵਿੱਚ ਰਹਿਣਾ ਤੇ ਪੰਜਾਬ ਦੇ ਵਿੱਚ ਦੁਬਾਰੇ ਸਰਕਾਰ ਬਣਾਉਣ ਦੇ ਲਈ ਜ਼ੋਰ ਅਜ਼ਮਾਇਸ਼ ਕਰਨੀ ਹੈ 27 ਵਿੱਚ, ਤਾਂ ਉਹਨੂੰ kejriwal ਤੋਂ ਆਪਣੇ ਜੁੱਲੇ ਨੂੰ ਛੁਡਾਉਣਾ ਹੋਏਗਾ, ਆਪਣੀ ਗਰਦਨ ਨੂੰ ਫ੍ਰੀ ਕਰਨਾ ਹੋਏਗਾ। ਔਰ kejriwal ਇਹ ਬੜੀ ਵੱਡੀ ਬੇਵਕੂਫੀ ਕਰ ਰਿਹਾ, ਜਿਹੜੇ ਠੀਕ ਹੈ ਕਿ ਭਗਵੰਤ ਮਾਨ ਦੇ ਜਿਹੜੇ OSD ਸੀ ਉਹਨਾਂ ਨੇ ਮਨਾਈਆਂ ਕੀਤੀਆਂ ਪਠਾਨ ਮਾਜਰੇ ਦੀਆਂ ਜਾਂ ਜੌੜੇ ਮਾਜਰਾ ਦੀਆਂ ਮਨਾਈਆਂ ਦਿਖੀਆਂ ਨੇ, ਉਹਦੀਆਂ ਤੁਹਾਡੀ ਗਗਨ ਜਿਹੜੀ ਮੰਤਰੀ ਹੈਗੀ ਆ ਖਰੜ ਵਾਲੀ MLA, ਉਹਦੀਆਂ ਵੀ, ਇਹ ਸਾਰੇ ਮਾਈਨਿੰਗ ਦੇ ਵਿੱਚ ਇਨਵੋਲਵ ਰਹੇ, ਇਹਨਾਂ ਨੂੰ ਹਟਾ ਦਿੱਤਾ ਗਿਆ। ਪਰ ਇਸ ਤੋਂ ਬਾਅਦ ਸਵਾਲ ਇਹ ਵੀ ਆਉਂਦੇ ਨੇ, ਫਿਰ ਹਰਜੋਤ ਬੈਂਸ ਕਿਵੇਂ ਬਚਿਆ ਰਹਿ ਗਿਆ? ਮਤਲਬ ਕਿ ਕਿਤੇ ਨਾ ਕਿਤੇ ਪਿਕ ਐਂਡ ਚੂਜ਼ ਉੱਥੇ ਵੀ ਹੈਗਾ ਕਿ kejriwal ਦੇ ਪੱਖ ਵਿੱਚ ਕੌਣ ਆ ਤੇ ਭਗਵੰਤ ਮਾਨ ਦੇ ਪੱਖ ਵਿੱਚ ਕੌਣ ਆ। ਮੰਤਰਾਲੇ ਉਹਨਾਂ ਦੇ ਗਏ ਜਿਹੜੇ ਭਗਵੰਤ ਮਾਨ ਦੇ ਪੱਖ ਵਿੱਚ ਸੀ, ਰਾਜ ਸੀਟਾਂ ਉਹਨਾਂ ਦੇ ਗਈਆਂ ਜਿਹੜੇ ਭਗਵੰਤ ਮਾਨ ਦੇ ਪੱਖ ਵਿੱਚ ਸੀ, ਤੇ ਜਿਹੜੇ ਹਰਜੋਤ ਬੈਂਸ ਵਰਗੇ kejriwal ਦੇ ਬਲੂ ਆਈਡ ਬੁਆਏ ਹੈਗੇ ਨੇ ਉਹਨਾਂ ਨੂੰ ਉਵੇਂ ਹੀ ਰੱਖਿਆ ਜਾ ਰਿਹਾ। ਹਾਲਾਂਕਿ ਹਰਜੋਤ ਬੈਂਸ ਦੇ ਉੱਪਰ, ਉਹਦੀ ਵਾਈਫ ਦੇ ਉੱਪਰ 100 ਕਰੋੜ ਦਾ ਘਪਲਾ ਲੱਗਿਆ, ਹਨਾ ਜੀ, ਫਿਰ 1158 ਵਾਲਿਆਂ ਦੇ ਉੱਪਰ ਵੀ ਘਪਲਾ ਲੱਗਿਆ ਕਿ ਇਹਨਾਂ ਨੇ ਪਤਾ ਨਹੀਂ ਕਿੰਨੇ ਮੋਟੇ ਪੈਸੇ ਦਿੱਤੇ ਨੇ ਜਿਹੜੇ, ਔਰ ਹਾਈ ਕੋਰਟ ਦੇ ਵਿੱਚ ਵੀ ਪੈਸੇ ਕਿੰਨੇ ਚੱਲੇ ਨੇ ਕਿ ਇਹਨਾਂ ਦੇ ਹੱਕ ਵਿੱਚ ਉਹ ਆਇਆ, ਮਤਲਬ ਦੋਸ਼ ਲੱਗਦੇ ਨੇ। ਸੋ ਮੈਂ ਕਹਿ ਰਿਹਾ ਕਿ ਇਸ ਵੇਲੇ ਜਿਹੜੇ ਹਾਲਾਤ ਨੇ aam aadmi party ਦੇ, ਉਹ ਦੋ ਪੱਖੀ ਹੋ ਚੁੱਕੇ ਨੇ, ਇੱਕ ਭਗਵੰਤ ਮਾਨ ਦਾ ਪੱਲੜਾ ਤੇ ਇੱਕ kejriwal ਦਾ। ਤੇ ਜਦੋਂ ਟਗ ਆਫ ਵਾਰ ਸ਼ੁਰੂ ਹੋ ਜਾਵੇ ਫਿਰ ਕਸ਼ਮਕਸ਼ ਚੱਲਦੀ ਆ, ਪਰ ਇੱਕ ਦਿਨ ਤਾਂ ਇੱਕ ਸਿਰੇ ਨੂੰ ਡਿੱਗਣਾ ਪੈਣਾ। ਸੁਖਵਿੰਦਰ।
ਬਿਲਕੁਲ, ਖਬਰਾਂ ਤਾਂ ਇਹ ਵੀ ਕਿ ਹਾਈ ਕਮਾਂਡ ਨੇ ਜਿਹੜੇ ਇਹਨਾਂ ਦੇ aam aadmi party ਦੇ ਪੰਜਾਬ ਦੇ ਇੰਚਾਰਜ ਨੇ ਜਰਨੈਲ ਸਿੰਘ, ਉਹਨਾਂ ਨੂੰ ਮੁੱਖ ਮੰਤਰੀ ਭਗਵੰਤ ਮਾਨ ਕੋਲ ਭੇਜਿਆ ਤੇ ਉਹ ਪੰਜਾਬ ਦੇ ਮਸਲਿਆਂ ਨੂੰ ਲੈ ਕੇ, ਖਾਸ ਕਰ ਪੰਚਾਇਤੀ ਚੋਣਾਂ ਨੂੰ ਲੈ ਕੇ ਕਿ ਕਿਸ ਢੰਗ ਨਾਲ ਮਤਲਬ ਪੰਜਾਬ ਦੇ ਵਿੱਚ ਗੁੰਡਾਗਰਦੀ ਦੇਖਣ ਨੂੰ ਮਿਲੀ, ਉਹ ਸਾਰਾ ਕੁਝ ਉਹਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੰਨ ਦੇ ਵਿੱਚ ਕੁਝ ਫੂਕ ਮਾਰ ਕੇ ਗਏ ਨੇ। ਮੀਡੀਆ 'ਚ ਕੁਝ ਕੁ ਖਬਰ ਜਿਹੜੀ ਹੈ ਉਹਦਾ ਹਿੱਸਾ ਨਿਕਲ ਕੇ ਸਾਹਮਣੇ ਆਇਆ, ਉਹਦੇ ਵੀ ਮਾਇਨੇ ਸਮਝਣੇ ਚਾਹਾਂਗੇ ਕਿ ਆਖਿਰਕਾਰ kejriwal ਸਾਹਿਬ ਦਾ ਹਾਲ ਚਾਲ ਨਹੀਂ ਪੁੱਛਣ ਆਏ। ਸੰਦੀਪ ਪਾਠਕ ਤੋਂ ਬਾਅਦ ਉਧਰੋਂ ਇਹਨਾਂ ਦਾ ਆਉਣਾ ਤੇ Raghav Chadha ਵੀ ਹੁਣ ਪਤਾ ਨਹੀਂ ਫੋਨ ਤੇ ਗੱਲਾਂ ਹੁੰਦੀਆਂ ਕਿ ਨਹੀਂ ਇਹਨਾਂ ਦੀਆਂ, ਪਰ ਮੀਡੀਆ 'ਚ ਤਾਂ ਆਉਣਾ ਚਾਹੀਦਾ ਨਾ ਕਿ ਕਿੰਨੇ ਕਿੰਨੀ ਅਪਰੋਚ ਕੀਤੀ ਭਗਵੰਤ ਮਾਨ ਤੱਕ, ਸੰਜੇ ਸਿੰਘ ਆਏ ਜਾਂ ਨਹੀਂ ਆਏ, ਇਹ ਸਾਰਾ ਕੁਝ ਸਾਹਮਣੇ ਹੈ। ਪਰ ਜਰਨੈਲ ਸਿੰਘ ਨੂੰ ਭੇਜਿਆ ਗਿਆ, ਉਹਦੇ ਅਰਥ ਕੀ ਸਮਝੇ ਜਾਣ?
ਦੇਖੋ, ਜਰਨੈਲ ਸਿੰਘ ਨੂੰ ਭੇਜਣਾ ਬੜਾ ਸੁਖਾਲੀ ਰਾਜਨੀਤੀ ਆ ਕਿ ਜੀ ਜਰਨੈਲ ਸਿੰਘ ਤਾਂ ਪਾਰਟੀ ਵੱਲੋਂ ਪੰਜਾਬ ਦੇ ਇੰਚਾਰਜ ਨੇ, ਉਹ ਮੁੱਖ ਮੰਤਰੀ ਦਾ ਪਤਾ ਵੀ ਲੈ ਗਏ ਤੇ ਹਾਈ ਕਮਾਂਡ ਵੱਲੋਂ ਇੱਕ ਪ੍ਰੋਟੋਕਾਲ ਦੇ ਤਹਿਤ ਆ ਕੇ ਸੁਨੇਹਾ ਵੀ ਲਾ ਗਏ। ਮਤਲਬ ਕਿ ਹੁਣ ਪ੍ਰੋਟੋਕਾਲ ਸ਼ੁਰੂ ਹੋ ਚੁੱਕਿਆ ਪਾਰਟੀ ਦੇ ਵਿੱਚ, ਜਿਹੜੇ ਰਿਸ਼ਤੇ ਸੀ ਜਾਂ ਜਿਹੜੀਆਂ ਇਨਫਾਰਮਲ ਰਿਸ਼ਤੇ ਸੀ ਉਹ ਸਾਰਾ ਕੁਝ ਖਤਮ ਹੋ ਗਿਆ, ਸਭ ਕੁਝ ਫਾਰਮੈਲਿਟੀ ਤੇ ਆ ਗਿਆ। ਸੋ kejriwal ਆਪਣੇ ਤਖਤ ਤੇ ਬੈਠ ਕੇ ਆਦੇਸ਼ ਦੇ ਰਿਹਾ, ਜਰਨੈਲ ਸਿੰਘ ਉਹਦੇ ਆਦੇਸ਼ ਨੂੰ ਲੈ ਕੇ ਭਗਵੰਤ ਮਾਨ ਕੋਲੇ ਆ ਰਿਹਾ ਤੇ ਉਹਦੇ ਨਾਲ ਡਿਸਕਸ ਕਰ ਰਿਹਾ ਕਿ ਤੇਰੇ ਇਸ ਵੇਲੇ ਜਿੰਨੇ ਵੀ ਜਰਨੈਲ ਨੇ ਉਹਨਾਂ ਉੱਤੇ ਭ੍ਰਿਸ਼ਟਾਚਾਰ ਦੇ ਕੇਸ ਨੇ ਤੇ ਅਸੀਂ ਉਹਨਾਂ ਨੂੰ ਫਸਾ ਸਕਦੇ ਹਾਂ। ਹਾਲਾਂਕਿ ਦੇਖੋ ਨਾ ਤੁਸੀਂ, ਡੀਜੀਪੀ ਆਪਣਾ ਜਿਹੜਾ ਇਸ ਵੇਲੇ ਹੈਗਾ ਗੌਰਵ ਯਾਦਵ, ਉਹ ਸਾਨੂੰ ਪਤਾ ਕਿ kejriwal ਸਾਹਿਬ ਦਾ ਬੈਚਮੇਟ ਹੈ ਔਰ ਉਹਨਾਂ ਦੀ ਮਰਜ਼ੀ ਨਾਲ ਹੀ ਉਹ ਕਾਰਜਕਾਰੀ ਡੀਜੀਪੀ ਬਣਿਆ ਪੰਜਾਬ ਦੇ ਵਿੱਚ ਬੈਠਾ। ਔਰ Supreme Court ਦੇ ਵਿੱਚ ਗੱਲ ਹੋ ਰਹੀ ਆ ਕਿ ਜਿਹੜੇ 8 ਸੂਬਿਆਂ ਦੇ ਵਿੱਚ ਰੈਗੂਲਰ ਡੀਜੀਪੀ ਨਹੀਂ ਲੱਗੇ ਹੋਏ ਉਹਨਾਂ ਦੇ ਵਿੱਚ ਰੈਗੂਲਰ ਡੀਜੀਪੀ ਲਾਏ ਜਾਣ। ਇਹਦਾ ਮਤਲਬ ਕਿ ਕਿਤੇ ਨਾ ਕਿਤੇ ਭਗਵੰਤ ਮਾਨ ਦੀ ਡਿਫੈਂਸ ਵਿੱਚ ਹੋਮ ਮਿਨਿਸਟਰੀ ਵੀ ਖੜੀ ਹੋ ਰਹੀ ਆ, ਮਤਲਬ ਕਿ amit shah ਦਾ ਰੋਲ ਵੀ ਨਜ਼ਰ ਆਉਣਾ ਚਾਹੀਦਾ ਹੈਗਾ। ਤੁਹਾਨੂੰ ਪਤਾ ਲੱਗਣਾ ਚਾਹੀਦਾ ਕਿ ਭਗਵੰਤ ਮਾਨ ਦੇ ਪਿੱਛੇ ਜੇਕਰ ਪੰਜਾਬ ਪੁਲਿਸ ਆਪਣੇ ਹੀ ਪਾਰਟੀ ਦੇ, ਆਪਣੇ ਹੀ ਸਰਕਾਰ ਦੇ ਐਮਐਲਏ ਜਾਂ ਹੋਰ ਬੰਦਿਆਂ ਦੇ ਖਿਲਾਫ ਕੋਈ ਐਕਸ਼ਨ ਲੈਂਦੀ ਆ ਜਾਂ ਵਿਜੀਲੈਂਸ ਲੈਂਦੀ ਆ, ਤਾਂ ਇਹਦਾ ਮਤਲਬ ਕਿ ਡੀਜੀਪੀ ਜਾਂ ਚੀਫ ਸੈਕਟਰੀ, ਵਿਜੀਲੈਂਸ ਦਾ ਮੁਖੀ ਚੀਫ ਸੈਕਟਰੀ ਹੈ ਔਰ ਡੀਜੀਪੀ ਪੁਲਿਸ ਦੇਖ ਹੀ ਰਿਹਾ ਹੈਗਾ, ਤੇ ਇਹਦਾ ਮਤਲਬ ਕਿ ਉਹਨਾਂ ਦੀ ਵਾਗਡੋਰ ਦਿੱਲੀ ਵਾਲਿਆਂ ਦੇ ਹੱਥ ਵਿੱਚ ਆ, ਉਹ ਭਗਵੰਤ ਮਾਨ ਦਾ ਹੁਕਮ ਨਹੀਂ ਮੰਨਣਗੇ। ਤੇ ਫਿਰ ਭਗਵੰਤ ਮਾਨ ਦਾ ਹੁਕਮ ਕੌਣ ਮੰਨੇਗਾ? ਜੋ ਭਗਵੰਤ ਮਾਨ ਦੇ ਹਿਸਾਬ ਨਾਲ ਲੱਗੇਗਾ ਉਹਨੂੰ ਤਾਂ ਫਿਰ amit shah ਹੀ ਲਾ ਸਕਦਾ ਨਾ, ਜਾਂ ਭਗਵੰਤ ਮਾਨ ਨੂੰ ਮੌਕਾ ਦਿੱਤਾ ਜਾਵੇ ਤੂੰ ਡੀਜੀਪੀ ਲਾ। ਉਹਦੇ ਲਈ ਫਿਰ ਕੱਟਣੇ ਪੈਣਗੇ ਅਰਵਿੰਦ kejriwal ਦੇ ਹੱਥ, ਤੇ ਉਹਦੇ ਲਈ ਫਿਰ Supreme Court ਦੇ ਵਿੱਚ ਉਹ ਚੀਜ਼ ਸਾਹਮਣੇ ਆਈ ਹੈ। ਸੋ ਇਹ ਚੀਜ਼ਾਂ ਪੈਰਲਲ ਚੱਲ ਰਹੀਆਂ ਨੇ। ਔਰ ਜਿਹੜੀ ਗੱਲ ਆਪਣਾ ਜਰਨੈਲ ਕਰਕੇ ਗਿਆ, ਜਰਨੈਲ ਸਿੰਘ ਨੇ ਖਾਸ ਕਰਕੇ ਗੱਲਾਂ ਦੋ ਟੌਸ ਕੀਤੀਆਂ ਨੇ ਕਿ ਜਿਹੜੀ ਮਾਝੇ ਵਿੱਚ ਪੰਚਾਇਤਾਂ ਦੀ ਸਰਬਸੰਮਤੀ ਨੂੰ ਲੈ ਕੇ ਬੋਲੀ ਲੱਗੀ ਆ ਕਿ ਜਿਹੜੀ ਕਰੋੜਾਂ ਵਿੱਚ ਵੀ ਚਲੀ ਗਈ, ਉਹ ਬੋਲੀ ਵਿੱਚ ਇਹ ਵੀ ਸੀਗਾ ਕਿ ਜਿਹੜਾ ਪੈਸਾ ਦਿੱਤਾ ਜਾਏਗਾ ਉਹ ਪਿੰਡ ਦੀਆਂ ਪੰਚਾਇਤਾਂ ਦੀ ਡਿਵੈਲਪਮੈਂਟ ਲਈ ਲਾਇਆ ਜਾਏਗਾ। ਸੁਖਵਿੰਦਰ, ਇੱਥੇ ਦੋ ਚੀਜ਼ਾਂ ਨੇ, ਇੱਕ ਤਾਂ ਭ੍ਰਿਸ਼ਟਾਚਾਰ ਆਪਣੇ ਚਰਮ ਦੇ ਉੱਪਰ ਬੋਲ ਰਿਹਾ, ਪਰ ਨਾਲ ਨਾਲ ਇਹ ਵੀ ਸਾਈਨ ਮਿਲ ਰਹੇ ਨੇ ਕਿ aam aadmi party ਜਿਹੜਾ RDF ਦਾ ਰੂਰਲ ਡਿਵੈਲਪਮੈਂਟ ਫੰਡ ਨੂੰ ਲੈ ਕੇ ਰੌਲਾ ਪਾਉਂਦੀ ਹੈ ਕਿ ਸਾਡੇ ਕੋਲ ਪੈਸੇ ਨਹੀਂ ਹੈਗੇ ਤੇ ਕੇਂਦਰ ਸਰਕਾਰ ਸਾਨੂੰ ਦਿੰਦੀ ਨਹੀਂ, ਜਦੋਂ ਕਿ ਰੂਰਲ ਡਿਵੈਲਪਮੈਂਟ ਦੇ ਲਈ 100% ਤਾਂ ਕੇਂਦਰ ਕਦੇ ਨਹੀਂ ਦਿੰਦੀ ਹੁੰਦੀ। ਪੰਜਾਬ ਸਰਕਾਰ ਆਪਣਾ ਹਿੱਸਾ ਕਿੱਥੇ ਦੱਬੀ ਬੈਠੀ ਆ? ਔਰ ਸਰਪੰਚਾਂ ਨੂੰ ਇਸ ਤਰੀਕੇ ਨਾਲ ਮੋਟੀਵੇਟ ਕੀਤਾ ਜਾ ਰਿਹਾ ਕਿ ਤੁਸੀਂ ਰੁਪਈਏ ਕੱਢੋ, ਤੁਹਾਨੂੰ ਅਸੀਂ ਸਰਬਸੰਮਤੀ ਨਾਲ ਬਣਾਉਣੇ ਆ ਤੇ ਉਹੀ ਪੈਸੇ ਤੁਸੀਂ ਪਿੰਡਾਂ ਚ ਲਾਓਗੇ। ਇਹਦਾ ਮਤਲਬ ਸਰਕਾਰ ਆਪਣੇ ਖਜ਼ਾਨੇ ਚੋਂ ਰੁਪਈਆ ਲਾਏਗੀ ਨਹੀਂ, ਜਾਂ ਇਹ ਮੰਨ ਲਈਏ ਕਿ ਸਰਕਾਰ ਦੇ ਖਜ਼ਾਨੇ ਵਿੱਚ ਕੁਝ ਹੈ ਹੀ ਨਹੀਂ, ਸਾਰਾ ਕੁਝ ਹੀ ਲੀਕ ਹੋ ਰਿਹਾ। ਹੁਣ ਇਹਦਾ ਜਵਾਬ ਤਾਂ ਜਿਹੜਾ ਵਿੱਤ ਮੰਤਰੀ ਹੈ, ਖਜ਼ਾਨਾ ਮੰਤਰੀ ਹੈ ਹਰਪਾਲ ਸਿੰਘ ਚੀਮਾ, ਉਹ ਵਧੀਆ ਤਰੀਕੇ ਨਾਲ ਦੇ ਸਕਦਾ ਕਿ ਪੈਸਾ ਜਾ ਕਿੱਥੇ ਰਿਹਾ। ਸ਼ਰਾਬ ਵਾਲੇ ਪੈਸੇ ਵੀ ਖਜ਼ਾਨੇ 'ਚ ਕੋਈ ਬਹੁਤ ਵਧੀਆ ਨਹੀਂ ਆ ਰਹੇ, ਉਹ ਵੀ ਦਿੱਲੀ ਵਾਂਗੂ ਹੀ ਆ ਰਹੇ ਨੇ ਕਿ ਜਿਹੜੇ ਅੱਗੇ ਬੋਤਲ ਚੋਂ 100 ਰੁਪਇਆ ਆਉਂਦਾ ਸੀ, ਹੁਣ ਬੋਤਲ ਚੋਂ 10 ਰੁਪਏ ਆਉਂਦੇ ਨੇ। ਮਤਲਬ ਜਿਸ ਤਰੀਕੇ ਦਾ ਫਾਰਮੂਲਾ ਹੈਗਾ ਕਿ ਪਹਿਲਾਂ ਨਾਲੋਂ ਬਹੁਤ ਥੋੜੇ ਪੈਸੇ ਖਜ਼ਾਨੇ 'ਚ ਆ ਰਹੇ ਨੇ। ਔਰ ਐਕਸਾਈਜ਼ ਵਾਲਾ ਵੀ ਕ੍ਰਿਸ਼ਨ ਕੁਮਾਰ ਨੇ ਕੀ ਕਰ ਲਿਆ, ਕ੍ਰਿਸ਼ਨ ਕੁਮਾਰ ਨੇ ਆ ਕੇ ਮੈਰਿਜ ਪੈਲਸਾਂ ਦੇ ਉੱਪਰ ਸਕੰਜਾ ਕੱਸਤਾ। ਉਹ ਮੈਰਿਜ ਪੈਲਸ ਪੈਸੇ ਕੋਲੋਂ ਥੋੜੀ ਦੇਣਗੇ, ਉਹਨਾਂ ਨੇ ਬਿੱਲ ਲੋਕਾਂ ਤੇ ਧਰ ਦੇਣਾ। ਮਤਲਬ ਕਿ ਕੁੱਲ ਮਿਲਾ ਕੇ ਕੁੜੀ ਵਾਲਿਆਂ ਤੇ ਹੋਰ ਬੋਝ ਪੈ ਜਾਊਗਾ। ਲਓ ਜੀ, ਅੱਗੇ 10 ਲੱਖ ਦੇ ਰਹੇ ਸੀ ਜੀ, ਹੁਣ ਉਹਦਾ 18% GST ਵੀ ਨਾਲ ਰਖਾਓ। ਵਾਹ ਤੁਹਾਡੇ IAS ਅਫਸਰ ਤੇ ਸਾਡੇ ਭਰਾ ਉਹਦੇ ਦੀ ਸਿਫਤਾਂ ਕਰਦੇ ਨਹੀਂ ਥੱਕਦੇ ਹੈਗੇ। ਇਸ ਤਰ੍ਹਾਂ ਥੋੜੀ ਗੱਲਾਂ ਹੁੰਦੀਆਂ ਨੇ ਯਾਰ। ਤੁਸੀਂ ਹੋਰ ਬੜਾ ਕੁਝ ਪਿਆ, ਜਿਹੜੇ ਗੋਬਿੰਦਗੜ੍ਹ ਚੋਂ ਟਰੱਕ ਨਿਕਲਦੇ ਨੇ, ਜਿਹੜੇ ਟਰੱਕ ਆਉਂਦੇ ਨੇ, ਇਹਨਾਂ ਦੀ ਕੋਈ ਗੱਲ ਨਹੀਂ ਕਰਦਾ ਔਰ ਇਹਨਾਂ ਦੀਆਂ ਖਬਰਾਂ ਭਰੀਆਂ ਪਈਆਂ ਨੇ, ਜਾਲੀ ਬਿਲਿੰਗ ਦੇ ਉੱਤੇ ਕੰਮ ਨਹੀਂ ਕਰ ਰਿਹਾ ਕੋਈ। ਸੋ ਜਿਹੜੀ ਜਰਨੈਲ ਸਿੰਘ ਵਿਜ਼ਿਟ ਕਰਕੇ ਗਿਆ ਸੁਖਵਿੰਦਰ, ਉਹ ਗੱਲ ਤਾਂ ਸਹੀ ਹੈ ਕਿ bhagwant mann ਸਾਹਿਬ ਨੂੰ ਇਹ ਤਾਂ ਮੰਨ ਲੈਣਾ ਚਾਹੀਦਾ ਕਿ ਉਹਨਾਂ ਤੋਂ ਸਰਕਾਰ ਨਹੀਂ ਚੱਲ ਰਹੀ, ਨਾ ਤਾਂ IAS lobby ਉਹਨਾਂ ਦੇ ਕਹਿਣੇ ਵਿੱਚ ਆ, ਨਾ IPS lobby ਉਹਨਾਂ ਦੇ ਕਹਿਣੇ 'ਚ ਆ, ਨਾ ਹੀ ਪਟਵਾਰੀ ਉਹਨਾਂ ਦੇ ਕਹਿਣੇ 'ਚ ਨੇ, ਕਿਉਂਕਿ ਉਹਨਾਂ ਨੂੰ ਸਰਕਾਰ ਨਹੀਂ ਚਲਾਉਣੀ ਆਈ। ਇਹ ਤੁਸੀਂ ਜੇਕਰ ਮੈਂ ਪੜ੍ਹ ਰਿਹਾ ਸੀਗਾ ਰੋਮ ਦੀ ਹਿਸਟਰੀ, ਜਦੋਂ ਸੀਜ਼ਰ ਬਣਦਾ ਹੈਗਾ ਉਦੋਂ ਵੀ ਇਹ ਸਾਰੇ ਜਿਹੜੇ ਅਰਸਟੋਟਲ ਹੋਣੀ ਵੱਡੇ ਵਿਦਵਾਨ ਹੋਏ ਨੇ, ਇਹਨਾਂ ਦਾ ਵੀ ਇਹੀ ਸੀ ਕਿ ਤਮਾਸ਼ਾ ਕਰੋ, ਲੋਕਾਂ ਨੂੰ ਹਸਾਓ, ਐਂਟਰਟੇਨ ਕਰੋ ਤੇ ਉਹਨਾਂ ਦੇ ਕਤਲ ਕਰਦੇ ਰਹੋ, ਲੋਕ ਤੁਹਾਨੂੰ ਬਹੁਤ ਵਧੀਆ ਲੀਡਰ ਕਹਿਣਗੇ। ਤੇ ਅੱਜ ਵੀ ਇਹੀ ਚੱਲ ਰਿਹਾ ਕਿੰਨੀਆਂ ਸਦੀਆਂ ਦੇ ਬਾਅਦ ਸੁਖਵਿੰਦਰ। ਸੋ ਜਰਨੈਲ ਸਿੰਘ ਦਾ ਕਸੂਰ ਨਹੀਂ, ਉਹ ਤਾਂ ਇੱਕ ਏਲਚੀ ਆ kejriwal ਦਾ ਜੋ ਭਗਵੰਤ ਮਾਨ ਤੱਕ ਆਇਆ ਔਰ ਉਹਨੂੰ ਡਰਾਉਣਾ ਚਾਹੁੰਦਾ ਕਿ ਤੂੰ ਕਮਜ਼ੋਰ ਹੋ ਗਿਆ, ਗੱਦੀ ਛੱਡ ਦੇ।
ਸੁਖਵਿੰਦਰ ਜੀ,
ਜੀ, ਮੈਨੂੰ ਨਹੀਂ ਲੱਗਦਾ ਕਿ ਮੁੱਖ ਮੰਤਰੀ bhagwant mann ਇਹੋ ਜਿਹੇ ਮਾਮਲਿਆਂ ਨੂੰ ਮਤਲਬ ਕਿ ਇਸ ਢੰਗ ਨਾਲ ਲੈਣਗੇ ਕਿ ਉਹਨਾਂ ਨੂੰ ਗੱਦੀ ਛੱਡਣੀ ਪਏ। ਸਿਆਸਤਦਾਨ ਬਣੇ ਨੇ, ਦੇਖੋ ਹੁਣ ਅੱਗੇ ਜਾ ਕੇ ਕੀ ਦਾਅ ਖੇਡਦੇ ਨੇ। ਇਹਦੇ ਵਿੱਚ ਇੱਕ ਬੜਾ ਅਹਿਮ ਪੱਖ ਹੈ ਕਿ ਜਦੋਂ ਕਿਉਂਕਿ ਮੀਡੀਆ ਚਰਚਾਵਾਂ ਚੱਲੀਆਂ, ਉਹਨਾਂ ਦਾ ਖੰਡਨ ਨਹੀਂ ਹੋ ਰਿਹਾ, ਤਾਂ ਉਹ ਹੋਰ ਅੱਗੇ ਵੱਧਦੀਆਂ ਕਿ ਵਿਜੇ ਨਾਇਰ ਜਾਂ ਵਿਭਵ ਕੁਮਾਰ ਨੂੰ ਹਾਲੇ ਅਫੀਸ਼ੀਅਲੀ ਕੋਈ ਖਬਰ ਨਹੀਂ ਆਈ ਉਸ ਤਰੀਕੇ ਨਾਲ ਨਿਕਲ ਕੇ ਕਿ ਜੇ ਉਹਨਾਂ ਨੂੰ ਜ਼ਿੰਮੇਵਾਰੀਆਂ ਇਹੋ ਜਿਹੀਆਂ ਦਿੱਤੀਆਂ ਜਾਂਦੀਆਂ ਪੰਜਾਬ ਸਰਕਾਰ ਦੇ ਅੰਦਰ, ਮੁੱਖ ਮੰਤਰੀ ਸੀਐਮਓ ਦਫ਼ਤਰ ਨੂੰ ਡਿਕਟੇਟ ਕਰਨ ਦਾ ਜਾਂ ਫਿਰ ਸਲਾਹ ਦੇਣ ਦਾ, ਕੀ ਉਹ ਇੱਥੇ ਤੱਕ ਹੀ ਸੀਮਤ ਰਹੇਗਾ? ਸਮਦ ਸਾਹਿਬ, ਅਸੀਂ ਸਮਝੀਏ ਕਿ ਕਿਉਂਕਿ ਜਦੋਂ ਹਾਈ ਕਮਾਂਡ ਦਾ ਉੱਤੇ ਹੱਥ ਹੋਵੇ ਸਿਰ ਦੇ ਤੇ ਤਾਂ ਕੀ ਜਾਂ ਫਿਰ ਉਹ ਅਫਸਰਸ਼ਾਹੀ ਤੱਕ ਸੀਮਤ ਰਹੇਗਾ? ਉਹਦੀ ਅਸੀਂ ਸੀਮਤਾਵਾਂ ਸਮਝਣਾ ਚਾਹੁੰਦੇ ਹਾਂ ਕਿ ਕਿੱਥੇ ਤੱਕ ਹੁੰਦੀਆਂ ਨੇ, ਜਾਂ ਉਹ ਕਿਵੇਂ ਪ੍ਰਸ਼ਾਸਨਿਕ ਢਾਂਚੇ ਦੇ ਅੰਦਰ ਜਾਂ ਐਮਐਲਏਜ਼ ਜਾਂ ਮੰਤਰੀਆਂ ਦੇ ਅੰਦਰ ਤੱਕ ਕਿੱਥੇ ਤੱਕ ਉਹ ਕੰਮ ਕੀਤਾ ਜਾਏਗਾ ਉਹਨਾਂ ਵੱਲੋਂ।
ਮੈਂ ਛੋਟੀ ਜਿਹੀ ਇੱਕ ਤੁਹਾਨੂੰ ਉਹਦਾ ਇੰਸਟਾਂਸ ਹੀ ਦੇ ਦਿੰਦਾ। ਮੇਰਾ ਇੱਕ ਮਿੱਤਰ america ਤੋਂ ਆਇਆ, ਉਹ ਕਹਿੰਦਾ ਮੈਂ ਪੰਜਾਬ ਦੇ ਵਿੱਚ ਪ੍ਰੋਜੈਕਟ ਲਾਉਣਾ ਹੈਗਾ, ਜਿਹੜੀ ਇਹ ਗੈਸ ਬਣਨ ਲੱਗੀ ਆ ਪਰਾਲੀ ਸਾੜ ਕੇ ਨਾ ਗੋਬਰ ਗੈਸ ਦੇ ਤਰੀਕੇ ਨਾਲ, ਤੇ ਅਸੀਂ ਉਹ ਲਾਉਣਾ ਪਲਾਂਟ। ਅਸੀਂ ਪਤਾ ਕੀਤਾ ਜੀ, ਸਾਨੂੰ ਕਿਸੇ ਅਫਸਰ ਨੇ ਉੱਥੇ ਆਪਣੇ ਕਿਹੜਾ 34 ਸੈਕਟਰ ਦੇ 33 ਸੈਕਟਰ ਦੇ ਵਿੱਚ ਉਹ ਦਫ਼ਤਰ ਹੈਗਾ, ਉੱਥੋਂ ਪਤਾ ਲੱਗਿਆ ਵੀ ਦਿੱਲੀ ਵੱਲੋਂ ਡੈਜ਼ਿਗਨੇਟਡ ਬੰਦਾ ਬੈਠਾ ਜੋ ਯੂਪੀ ਤੋਂ ਆਇਆ ਹੋਇਆ, ਉਹਦੇ ਨਾਲ ਡਿਸਕਸ ਕਰੋ। ਉਹਦੇ ਨਾਲ ਡਿਸਕਸ ਹੋਇਆ, ਉਹ ਇੱਕ 5 ਸਟਾਰ ਹੋਟਲ ਦੇ ਵਿੱਚ ਮਿਲਿਆ ਤੇ ਉਹ 5 ਸਟਾਰ ਹੋਟਲ 'ਚ ਮਿਲਿਆ, ਉਹ ਕਹਿੰਦਾ ਜੀ ਪ੍ਰੋਜੈਕਟ ਬਹੁਤ ਵਧੀਆ, ਪੰਜਾਬ ਦੇ ਵਿੱਚ ਲਾ ਲਓ, ਅਸੀਂ ਤੁਹਾਨੂੰ ਦਿੱਲੀ ਤੋਂ ਗ੍ਰੀਨ ਸਿਗਨਲ ਲੈ ਕੇ ਦੇ ਦਾਂਗੇ ਤੇ ਉਸ ਤੋਂ ਬਾਅਦ ਤੁਸੀਂ ਅਪਲਾਈ ਕਰ ਦਿਓ, ਤੁਹਾਨੂੰ ਪੂਰਾ ਵਿਸ਼ੇਸ਼ ਸਹਿਯੋਗ ਮਿਲੇਗਾ। ਇਸ ਛੋਟੀ ਜਿਹੀ ਘਟਨਾ ਦਾ ਭਾਵ ਇਹ ਆ ਕਿ ਅੱਜ ਦੀ ਗੱਲ ਨਹੀਂ, ਜਦੋਂ ਦੀ ਸਰਕਾਰ ਬਣੀ ਹੈ ਕਾਰਜ ਭਾਰ ਸਾਰੇ ਹੀ ਉਸ ਵੇਲੇ ਹਰੇਕ ਮਿਨਿਸਟਰੀ ਦੇ ਉੱਪਰ, ਹਰ ਬੰਦੇ ਦੇ ਉੱਪਰ। ਹੁਣ ਤੁਸੀਂ ਦੇਖ ਲਓ ਵੀ ਸੈਕਟਰੀ ਪਬਲਿਸਿਟੀ ਸਰਦਾਰ ਜੱਗੀ ਨੇ, ਪੀਸੀਐਸ ਅਫਸਰ ਨੇ, ਸੀਨੀਅਰ ਅਫਸਰ ਨੇ ਔਰ ਬਹੁਤ ਸਿਆਣੇ ਅਫਸਰ ਨੇ, ਪਰ ਉਹਨਾਂ ਦੇ ਉੱਤੇ ਵੀ ਇੱਕ ਦਿੱਲੀ ਤੋਂ ਆਦਿਲ ਨਾਮ ਦਾ ਬੰਦਾ ਬੈਠਾ ਹੈਗਾ, ਜਿਹੜਾ ਨਾ ਤਾਂ ਡੀਪੀਆਰ ਵਿਭਾਗ ਦਾ ਹੈਗਾ, ਨਾ ਪੰਜਾਬ ਦਾ ਹੈਗਾ, ਨਾ ਪੰਜਾਬ ਸਰਕਾਰ ਵੱਲੋਂ ਹਾਇਰ ਕੀਤਾ ਹੋਇਆ, ਉਹ ਵੀ aam aadmi party ਦਾ ਦਿੱਲੀ ਤੋਂ ਭੇਜਿਆ ਹੋਇਆ। ਹੁਣ ਆਦਿਲ ਦਾ ਬੌਸ ਵਿਜੇ ਨਾਇਰ ਹੈਗਾ, ਹੁਣ ਤਾਂ ਵਿਜੇ ਨਾਇਰ ਆ ਗਿਆ। ਗੱਲਾਂ ਤਾਂ ਇੱਥੋਂ ਤੱਕ ਵੀ ਸੁਣੀਆਂ ਨੇ ਕਿ ਰਾਜਵੰਤ ਦੀ ਕੋਠੀ ਖਾਲੀ ਕਰਾ ਲਈ ਗਈ ਹੈ ਤੇ ਆਪਣਾ ਵਿਜੇ ਨਾਇਰ ਉੱਥੇ ਸ਼ਿਫਟ ਕਰ ਚੁੱਕੇ ਨੇ, ਔਰ bhagwant mann ਸਾਹਿਬ ਦੀ ਕੋਠੀ ਵਿੱਚ ਵੀ ਕੁਝ ਏਰੀਆ ਅਜਿਹਾ ਖਾਲੀ ਕਰਵਾ ਲਿਆ ਗਿਆ ਜਿੱਥੇ ਚੀਫ ਮਿਨਿਸਟਰ ਆਫਿਸ ਦੇ ਵਿੱਚ ਵਿਜੇ ਨਾਇਰ ਤੇ ਵੈਭਵ ਪਟੇਲ ਬੈਠਣਗੇ ਤੇ ਉੱਥੇ ਸਾਰੀਆਂ ਫਾਈਲਾਂ ਜਿਹੜੀਆਂ ਅੱਗੇ ਇੱਥੋਂ ਦਿੱਲੀ ਜਾਂਦੀਆਂ ਸੀ ਹੁਣ ਦਿੱਲੀ ਨਹੀਂ ਜਾਣਗੀਆਂ, ਹੁਣ ਇੱਥੇ ਬੈਠ ਕੇ ਚੈੱਕ ਕਰ ਲੈਣਗੇ। ਉਸ ਤਰੀਕੇ ਦਾ ਬਣਾਇਆ ਜਾ ਰਿਹਾ। ਮੀਡੀਆ ਦੇ ਵਿੱਚ ਇੱਕ ਇਹਨਾਂ ਨੇ ਅਰਬਾਂ ਰੁਪਏ ਦੀ ਟੈਂਡਰ ਕੱਢਿਆ ਸੀਗਾ ਕਿ ਇੱਕ ਪ੍ਰਾਈਵੇਟ ਕੰਪਨੀ ਇਹਨਾਂ ਦੇ ਇਵੈਂਟਸ, ਇਹਨਾਂ ਦਾ ਪੀਆਰ ਕਰੇਗੀ। ਉਹ ਕੰਪਨੀ ਨੇ ਪੰਜਾਬ ਸਰਕਾਰ ਦਾ ਟੈਂਡਰ ਚੱਕ ਲਿਆ, ਪਰ ਜਿਹੜੇ ਬੰਦੇ ਤੈਅ ਹੋਏ ਸੀ ਕਿ ਘੱਟੋ ਘੱਟ ਉਹਨਾਂ ਦੇ 30 ਬੰਦੇ ਪੰਜਾਬ ਦੇ ਲਈ ਕੰਮ ਕਰਨਗੇ, ਉਹਨਾਂ ਨੇ ਸਿਰਫ ਉੱਥੇ ਪੰਜਾਬ ਦੇ ਲਈ 3 ਬੰਦੇ ਦਿੱਤੇ ਦੱਸੇ ਜਾਂਦੇ ਨੇ। ਕਹਿੰਦੇ 27 ਬੰਦੇ ਦਓ ਤੇ ਆਪਣੇ ਉਹ ਕਹਿੰਦੇ ਜੀ 27 ਬੰਦੇ ਦਿੱਲੀ ਦਾ ਕੰਮ ਦੇਖਣਗੇ, ਪੰਜਾਬ ਦੇ ਲਈ 3 ਬੰਦੇ ਹੀ ਦੇਖਣਗੇ। ਸੋ ਇਹਨਾਂ ਹਾਲਾਤਾਂ ਵਿੱਚ ਅਸੀਂ ਕੀ ਕਹੀਏ? ਵਿਜੇ ਨਾਇਰ ਤੇ ਵੈਭਵ ਪਟੇਲ ਨੇ ਤਾਂ ਸਿਰਫ ਆਪਣਾ ਸਟੇਸ਼ਨ ਦਿੱਲੀ ਤੋਂ ਚੰਡੀਗੜ੍ਹ ਲਿਆਂਦਾ। ਸਰਕਾਰ ਪਹਿਲਾਂ ਵੀ ਦਿੱਲੀ ਤੋਂ ਚੱਲ ਰਹੀ ਸੀ, ਹੁਣ ਵੀ ਉਹਨਾਂ ਤੋਂ ਹੀ ਚੱਲ ਰਹੀ ਹੈ।
ਮੈਂ ਸਾਹਿਬ, ਇੱਥੇ ਤੁਹਾਨੂੰ ਨਾਂ ਨੂੰ ਲੈ ਕੇ ਦਰੁਸਤ ਕਰਦਾ, ਵੈਭਵ ਪਟੇਲ ਨਹੀਂ, ਵਿਭਵ ਕੁਮਾਰ ਉਹਨਾਂ ਦਾ ਨਾਮ ਹੈ।
ਅੱਛਾ, ਵੈਭਵ ਕੁਮਾਰ।
ਅਗਲਾ ਸਵਾਲ ਇਹ ਆ ਕਿ ਹੁਣ aam aadmi party ਦਾ ਅਕਸ ਕੀ ਇਹ ਮਤਲਬ ਕਿ ਜਿਹੜੀਆਂ ਉੱਪਰੋਂ ਥੱਲੇ ਜੋ ਕੁਝ ਵੀ ਹੋ ਰਿਹਾ ਤਬਦੀਲੀਆਂ ਜਾਂ ਉਹਦੇ ਨਾਲ ਸੁਧਰੇਗਾ, ਜਾਂ ਫਿਰ ਮਤਲਬ ਕਿ ਬਹੁਤ ਵੱਡੇ ਪੱਧਰ ਦੇ ਉੱਤੇ ਝਾੜੂ ਚੱਲਣਾ ਚਾਹੀਦਾ ਆ? ਰਾਘਵ ਚੱਢਾ ਵੀ ਬੈਠੇ ਨੇ, ਕਹਿੰਦੇ ਸ਼ਾਇਦ ਉਹਨਾਂ ਨੂੰ ਵੀ ਬਹੁਤ ਬਹੁਤ ਵੱਡੀਆਂ ਹੁਣ ਨਵੀਆਂ ਜ਼ਿੰਮੇਵਾਰੀਆਂ ਦੇ ਕੇ ਅੱਗੇ ਵਧਾਇਆ ਜਾਵੇਗਾ। ਆਖਰੀ ਸਵਾਲ ਹੈ।
ਸੁਖਵਿੰਦਰ ਜੀ, ਰਾਘਵ ਚੱਢਾ ਜੀ ਜਿਸ ਲੈਵਲ ਦੇ ਉੱਪਰ ਜਾ ਖੜੇ ਨੇ ਔਰ ਜਿਸ ਤਰੀਕੇ ਨਾਲ ਉਹਨਾਂ ਨੇ ਰਾਜ ਸਭਾ ਦੇ ਵਿੱਚ ਸਵਾਲ ਜਵਾਬ ਕੀਤੇ ਨੇ, ਆਪਣੇ ਆਪ ਨੂੰ ਪੇਸ਼ ਕੀਤਾ, ਉਹਦੇ ਤੋਂ ਇਹ ਤਾਂ ਕਤਈ ਨਹੀਂ ਲੱਗਦਾ ਕਿ ਉਹ ਸੂਬਾਈ ਸਿਆਸਤ ਵਿੱਚ ਦਾਖਲ ਹੋਣਗੇ। ਉਹ aam aadmi party ਦੇ ਨੈਸ਼ਨਲ ਸਟਾਰ ਬਣ ਚੁੱਕੇ ਨੇ। ਪੰਜਾਬੀ ਵਿਚਾਰਿਆਂ ਨੂੰ ਠੀਕ ਠਾਕ ਬੋਲਣੀ ਨਹੀਂ ਆਉਂਦੀ, ਹਿੰਦੀ ਅੰਗਰੇਜ਼ੀ ਵਿੱਚ ਮਾਹਰ ਹੈ ਤੇ ਉਹ ਨੈਸ਼ਨਲ ਪੋਲਿਟਿਕਸ ਦੇ ਵਿੱਚ ਹੀ ਸਹੀ ਚੱਲੇਗਾ ਔਰ ਉਹ ਉਧਰ ਨੂੰ ਹੀ ਅਗਰਸਰ ਹੋ ਰਹੇ ਨੇ। ਬਾਈਪਾਸ ਜ਼ਰੂਰ ਕਰ ਰਹੇ ਨੇ ਰਾਘਵ ਚੱਢਾ, ਕਿਉਂਕਿ ਜਿਉਂ-ਜਿਉਂ ਅੱਗੇ ਜਾ ਰਹੇ ਨੇ ਤਾਂ ਕਈ ਵੱਡੇ ਨੇਤਾ ਨੇ ਜਿਹੜੇ aam aadmi party ਦੇ ਉਹ ਪਿੱਛੇ ਰਹਿ ਚੱਲੇ ਨੇ, ਉਹਦੇ ਨਾਲ ਇੱਕ ਕਸ਼ਮਕਸ਼ ਜ਼ਰੂਰ ਹੈਗੀ ਆ। ਪਰ ਜਿਹੜਾ ਸਵਾਲ ਤੁਹਾਡਾ ਹੈਗਾ ਕਿ ਸਫਾਈ ਕਿਵੇਂ ਹੋਵੇਗੀ, ਉਹਦੇ ਲਈ ਇੱਕ ਅਰਿਸਟੋਟਲ ਕਹਿੰਦਾ ਕਿ ਪੋਲੀਟੀਕਲ will, ਜਦੋਂ ਤੱਕ ਰਾਜੇ ਦੀ ਇੱਛਾ ਨਹੀਂ ਹੋਏਗੀ ਕਿ ਇਹ ਕੰਮ ਧਰਮ ਦੇ ਹਿਸਾਬ ਨਾਲ ਕਰਨੇ ਚਾਹੀਦੇ ਨੇ। ਧਰਮ ਸ਼ਬਦ ਤੋਂ ਮੇਰਾ ਮਤਲਬ ਹੈ ਸੱਚਾਈ, ਅਕੀਦਤ, ਐਥਿਕਸ ਨਾਲ ਲੋਕਾਂ ਦੇ ਹੱਕਾਂ ਦੀ ਗੱਲ ਕਰਨੀ ਚਾਹੀਦੀ ਹੈ। ਉਹਨੂੰ ਧਰਮ, ਜੋ ਰਾਜ ਧਰਮ ਜਿਹਨੂੰ ਕਿਹਾ ਗਿਆ, ਰਾਜ ਧਰਮ ਰਾਜੇ ਦਾ ਹੀ ਇੱਛਾ ਹੈ, ਉਹ ਕਿਸੇ ਪੁਲਿਸ ਵਾਲੇ ਦੀ ਜਾਂ ਕਿਸੇ MLA ਦੀ ਇੱਛਾ ਨਹੀਂ ਹੈਗੀ। ਔਰ ਉਹ ਇੱਛਾ bhagwant mann ਦੀ ਤਾਂ ਕਦੇ ਨਹੀਂ ਹੋ ਸਕਦੀ, ਕਿਉਂਕਿ ਉਹ ਤਾਂ ਖੁਦ ਨਿਰਭਰ ਹੈਗਾ kejriwal ਦੀ ਇੱਛਾ ਦੇ ਉੱਪਰ। ਸੋ ਗੱਲ ਮੁੱਕਦੀ ਹੈ, kejriwal ਦੇ ਹਾਲਾਤ ਹੈ ਨਹੀਂਗੇ। ਅੱਜ ਹਰਿਆਣੇ ਵਿੱਚ ਜਿਹੜੀਆਂ ਚੋਣਾਂ ਆਪਣਾ ਮਾਹੌਲ ਚੱਲ ਰਿਹਾ ਤੇ ਉਹਨਾਂ ਵਿੱਚ ਲੱਗਦਾ ਨਹੀਂ ਹੈਗਾ ਕਿ aam aadmi party ਦਾ ਕੋਈ ਬਹੁਤ ਵਧੀਆ ਨਤੀਜੇ ਸਾਹਮਣੇ ਆਉਣਗੇ। ਸੋ ਉਹਨਾਂ ਹਾਲਾਤਾਂ ਵਿੱਚ ਅਰਵਿੰਦ kejriwal ਨੂੰ ਹੋਰ ਜ਼ੋਰ ਲਾਉਣਾ ਪਏਗਾ ਤੇ ਹੋਰ ਜ਼ੋਰ ਲਾਉਣ ਲਈ ਜਿਸ ਤਰੀਕੇ ਨਾਲ ਦਿੱਲੀ ਵਿੱਚੋਂ ਤਾਂ ਫੰਡ ਆਉਣੇ ਨਹੀਂ, ਆਤਿਸ਼ੀ ਮੁੱਖ ਮੰਤਰੀ ਬਣ ਚੁੱਕੀ ਹੈ ਤੇ ਉਹਦੇ ਹਰ ਕਦਮ ਦੇ ਉੱਪਰ ਗਵਰਨਰ ਸਾਹਿਬ, ਲੈਫਟੀਨੈਂਟ ਗਵਰਨਰ ਨਜ਼ਰ ਰੱਖੇ ਹੋਏ ਨੇ ਤੇ ਪੈਸੇ ਦੀ ਖਾਣ ਤਾਂ ਫਿਰ ਪੰਜਾਬ ਹੀ ਰਹਿ ਗਿਆ। ਸੋ ਪੰਜਾਬ ਦਾ ਖੂਨ ਵੇਚ ਕੇ ਹੀ ਇਹ ਆਪਣੀਆਂ ਜ਼ਿੰਦਗੀਆਂ ਨੂੰ ਤਕੜਾ ਕਰਨਗੇ ਸੁਖਵਿੰਦਰ ਜੀ, ਹੋਰ ਇਹਨਾਂ ਕੋਲੇ ਕੋਈ ਹੱਲ ਨਹੀਂ। ਸੋ ਤੁਸੀਂ ਇਹ ਸੋਚੋ ਕਿ ਪੰਜਾਬ ਦੇ ਲਈ ਦਿਨ ਸੁਖਾਵੇਂ ਕਰ ਦੇਣਗੇ aam aadmi party ਵਾਲੇ, ਹਲੇ ਦਿੱਲੀ ਦੂਰ ਹੈ।
ਬਿਲਕੁਲ, ਸ਼ੁਕਰੀਆ ਸਮਦ ਸਾਹਿਬ, ਧੰਨਵਾਦ ਤੁਹਾਡਾ।